ਅੱਜ ਅਸੀਂ punjab ਦੇ ਵਿੱਚ ਲਗਾਤਾਰ ਵੱਧ ਰਹੀ ਗਰਮੀ ਦਾ ਵੱਡਾ ਕਾਰਨ ਲੱਭ ਕੇ ਲੈ ਕੇ ਆਏ ਹਾਂ। ਵੱਡਾ ਕਾਰਨ ਇਹ ਹੈ ਕਿ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਇਸ ਦਰਖਤ ਨੂੰ ਅਲੋਪ ਹੋਇਆ ਕਾਫੀ ਸਮਾਂ ਹੋ ਗਿਆ। ਇੱਕ ਗਲਾਸ ਦਾ ਅਗਰ ਅਸੀਂ ਇਸਤੇਮਾਲ ਕਰੀਏ ਤਾਂ ਇਹ ਜਿਹੜਾ ਤੁਹਾਡੇ ਸਾਰਾ ਗੰਦਮੰਦ ਤਾਂ ਕੱਢਣਾ ਹੀ ਕੱਢਣਾ ਹੈ ਤੁਹਾਡੇ ਸਰੀਰ ਦੇ ਵਿੱਚੋਂ, ਕਿਡਨੀ ਦੇ ਵਿੱਚੋਂ, ਹਾਰਟ ਦੇ ਵਿੱਚੋਂ, ਲੀਵਰ ਦੇ ਵਿੱਚੋਂ, ਔਰ ਨਾਲੋਂ ਨਾਲ ਤੁਹਾਨੂੰ ਗਰਮੀ ਵੀ ਨਹੀਂ ਲੱਗਣ ਦਿੰਦਾ। ਕਿਆ ਬਾਤ ਹੈ!
ਬਿਲਕੁਲ ਬਿਲਕੁਲ, ਸੁਪਰ ਕੂਲੈਂਟ ਹੈ, ਵਾਤ ਪਿੱਤ ਦੋਸ਼ ਨੂੰ ਇਹ ਸ਼ਮ ਕਰਦਾ ਹੈ।
ਜਿਹੜਾ ਇਹਦਾ ਫਲ ਹੈਗਾ, ਦੇਖਣ ਨੂੰ ਬਹੁਤ ਛੋਟਾ ਲੱਗਦਾ, ਪਰ ਇਹਦੇ ਜਦੋਂ ਅਸੀਂ ਤੁਹਾਡੀ ਦੱਸਾਂਗੇ ਕਿ ਇਹਦੇ ਫਾਇਦੇ ਕਿੰਨੇ ਵੱਡੇ ਨੇ ਤਾਂ ਤੁਸੀਂ ਖੁਦ ਵੀ ਹੈਰਾਨ ਹੋ ਸਕਦੇ ਹੋ। ਡਾਕਟਰ ਸਾਹਿਬ,
ਆਹ ਗੂੰਦ ਹੈ, ਇਹਨੂੰ ਆਪਾਂ ਮਿਊਸੀਲੇਜ ਕਹਿੰਦੇ ਆ। ਸਾਰਾ ਜਿਹੜਾ ਹੈ ਮਿਊਸੀਲੇਜ ਜਾਂ ਇਹਦਾ ਜਿਹੜਾ ਛਿਲਕਾ ਹੈ, ਇਹਦੇ ਵਿੱਚ ਹੀ ਇਹਦੇ ਚਮਤਕਾਰੀ ਗੁਣ ਨੇ। ਠੀਕ ਹੈ, ਜਿਹੜੇ ਇਹਦੇ ਚਮਤਕਾਰੀ ਗੁਣ ਨੇ ਸਾਰੇ ਇਹਦੇ ਵਿੱਚ ਹੀ ਨੇ। ਇੱਥੋਂ ਹੀ ਸਾਰਾ ਕੁਝ ਇਹਦਾ ਉਹ ਹੁੰਦਾ, ਬੀਪੀ ਕੰਟਰੋਲ ਕਰਦਾ ਹੈ, ਤੁਹਾਡੀ ਸ਼ੂਗਰ ਨੂੰ ਕੰਟਰੋਲ ਕਰਦਾ, ਮੋਟਾਪੇ ਨੂੰ ਕੰਟਰੋਲ ਕਰ ਰਿਹਾ। ਇਹ ਇੱਕ ਫੈਟੀ ਲੀਵਰ ਲਈ ਬਹੁਤ ਵਧੀਆ ਕੰਮ ਕਰਦਾ। ਹਾਰਟ health ਦੇ ਵਿੱਚ ਕੀ ਹੈ ਕਿ ਇਹ ਸਾਡੇ ਜਿਹੜਾ ਬੀਪੀ ਨੂੰ ਘਟਾਉਂਦਾ ਤੇ ਜਿਹੜਾ ਨਾਲ ਨਾਲ ਜਿਹੜਾ ਆਪਣਾ ਬੈਡ ਕੋਲੇਸਟ੍ਰੋਲ ਹੈ ਉਹਨੂੰ ਘੱਟ ਕਰਦਾ। ਜਿਹੜੀਆਂ ਤੁਹਾਡੇ ਨਾੜਾਂ ਦੇ ਵਿੱਚ ਪਲੈਗਿੰਗ ਬਣੀ ਹੋਈ ਹੈ, ਮਤਲਬ ਕੋਲੇਸਟ੍ਰੋਲ ਬਣਿਆ ਹੋਇਆ, ਨਾੜਾਂ ਬੰਦ ਹੋ ਰਹੀਆਂ ਨੇ, ਤੇ ਉਹਨੂੰ ਸਫਾਈ ਕਰਕੇ ਉਹ ਕਲੋਗਿੰਗ ਅੱਗੇ ਜਾ ਕੇ ਹੁਣ ਬਰਸਾਤ ਦਾ ਮੌਸਮ ਆ ਜਾਊਗਾ, ਫੋੜੀਆਂ ਫਿੰਸੇ ਦਾ ਮੌਸਮ ਆ ਜਾਊਗਾ, ਉਹਦੇ ਵਿੱਚ ਕੀ ਹੈ ਕਿ ਜਿੱਥੇ ਫੋੜੇ ਫਿੰਸੀ ਹੋਏ ਨੇ ਤੇ ਪੱਤਿਆਂ ਦੀ ਪੇਸਟ ਬਣਾ ਕੇ ਤੁਸੀਂ ਲੋਕਲੀ ਅਪਲਾਈ ਕਰ ਸਕਦੇ ਹੋ। ਤੇ ਜਿਹੜੇ ਇਹਦੇ ਫਲ ਨੇ, ਅਗਰ ਤੁਸੀਂ ਉਹਦੋਂ 3 ਤੋਂ 4 ਫਲ ਡੇਲੀ ਖਾ ਰਹੇ ਹੋ ਤਾਂ ਤੁਹਾਡੇ ਬਲੱਡ, ਇਹ ਇੱਕ ਬਲੱਡ ਪਿਊਰੀਫਾਇਰ ਦਾ ਕੰਮ ਕਰਦਾ ਕਿਉਂਕਿ ਠੰਡਾ ਹੁੰਦਾ। ਉਮਰ ਤੋਂ ਪਹਿਲਾਂ ਜਿਨ੍ਹਾਂ ਦੇ ਵਾਲ ਸਫੈਦ ਹੋਣ ਲੱਗ ਜਾਂਦੇ ਨੇ, ਠੀਕ ਹੈ, ਉਹਦੇ ਵਿੱਚ ਇਹ ਇੱਕ ਰਾਮਬਾਣ ਔਸ਼ਧੀ ਦਾ ਕੰਮ ਕਰਦਾ। ਪਰ ਅਫਸੋਸ ਦੀ ਗੱਲ ਇਹ ਹੈ ਕਿ punjab ਦੇ ਵਿੱਚ ਇਹ ਲੁਪਤ ਹੋ ਚੁੱਕਿਆ, ਜਿਹਨੂੰ ਲੱਭਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਠੰਡਾ ਹੈ, ਠੀਕ ਹੈ ਨਾ, ਉਹ ਕੂਲੈਂਟ ਕਰਕੇ ਜਿਨ੍ਹਾਂ ਨੂੰ ਵੀ ਪਿਸ਼ਾਬ ਜਲਨ ਨਾਲ ਤਕਲੀਫ ਨਾਲ ਆਉਂਦਾ, ਜੇ ਅਗਰ ਉਹਦਾ ਸ਼ਰਬਤ ਪੀਂਦੇ ਨੇ ਤਾਂ ਉਹਦੇ ਲਈ ਬਹੁਤ ਫਾਇਦਾ ਕਰਦਾ ਹੈ। ਸਟੈਮਿਨਾ ਨੂੰ ਬਹੁਤ ਇਨਹੈਂਸ ਕਰਦਾ ਹੈ, ਮਤਲਬ ਇਹਦਾ ਹਰ ਪਾਰਟ ਇੱਕ ਮੈਡੀਸਿਨਲ ਹੈ। ਸਿਰ ਤੋਂ ਲੈ ਕੇ ਬਾਲ ਤੋਂ ਲੈ ਕੇ ਪੈਰ ਦੇ ਅੰਗੂਠੇ, ਪੈਰ ਦੇ ਨਹੁੰ ਤੱਕ ਇਹਦੇ ਮਤਲਬ ਫਾਇਦੇ ਨੇ ਆਪਣੇ ਸਰੀਰ ਨੂੰ।
ਅੱਛਾ, ਇਹ ਦਰਖਤ ਤੁਹਾਨੂੰ ਕਿਵੇਂ ਲੱਭਿਆ? ਤਾਂ ਕਿਸੇ ਪਾਸੇ ਨਜ਼ਰ ਹੀ ਨਹੀਂ ਆਉਂਦਾ ਜੀ ਅੱਜ ਕੱਲ੍ਹ।
ਫਲ ਨੇ, ਇਹਦੇ ਪੱਤੇ ਨੇ ਜਾਂ ਇਹਦਾ ਬਾਹਰਲੇ ਤਣੇ ਦਾ ਜਿਹੜਾ ਇਹਦਾ ਸੱਕ ਹੈ, ਮਤਲਬ ਉਹਦੇ ਮੈਡੀਸਿਨਲ ਪ੍ਰੋਪਰਟੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ। ਡੀਵਾਰਮਿੰਗ, ਬੱਚਿਆਂ ਦੇ ਵਿੱਚ ਜਿਹੜੇ ਆਪਾਂ ਕਹਿੰਦੇ ਪੇਟ 'ਚ ਕੀੜਾ ਬਣ ਗਿਆ, ਉਹਦੇ ਕਰਕੇ ਉਹਨਾਂ ਦਾ ਖੂਨ ਨਹੀਂ ਬਣਦਾ, ਸਿਹਤ ਨਹੀਂ ਬਣਦੀ ਉਹਨਾਂ ਦੀ, ਠੀਕ ਹੈ ਨਾ, ਉਹਦੇ ਵਿੱਚ ਇਹ ਬਹੁਤ ਕਾਰਗਰ ਔਸ਼ਧੀ ਹੈ। ਲਕੋਰੀਆ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ। ਜਿਸ ਤਰ੍ਹਾਂ ਇਹਦੀ ਜਿਹੜਾ ਇਹਦਾ ਸਟੈਮ ਹੈ, ਇਹਦੇ ਸਟੈਮ ਦੀ ਜਿਹੜੀ ਛਾਲ ਹੁੰਦੀ ਹੈ, ਉਹਨੂੰ ਤੁਸੀਂ ਅਗਰ ਕਾੜਾ ਬਣਾ ਕੇ ਪੀਂਦੇ ਹੋ, ਇਹਦੇ ਵਿੱਚ ਸੱਤੂ ਪਾਉਣੇ ਨੇ ਸਭ ਤੋਂ ਪਹਿਲਾਂ,
ਠੀਕ ਹੈ ਜੀ,
ਕਿਉਂਕਿ ਇਹਦਾ ਪਹਿਲਾਂ ਪਾਊਡਰ ਹੋ ਜੂ। ਆਪਾਂ ਨੇ ਪਹਿਲਾਂ ਕੁਝ ਵੀ ਪਾਣੀ ਵਗੈਰਾ ਕੁਝ ਐਡ ਨਹੀਂ ਕਰਨਾ, ਠੀਕ ਹੈ ਜੀ।
ਠੀਕ ਹੈ ਜੀ। ਇੱਕ ਵਾਰ 'ਚ ਸਿਰਫ 10 ਫਲ।
ਇੱਕ ਦਿਨ 'ਚ ਜ਼ਿਆਦਾ ਤੋਂ ਜ਼ਿਆਦਾ 10 ਆਪਾਂ ਖਾ ਸਕਦੇ ਹਾਂ, ਇਸ ਤੋਂ ਜ਼ਿਆਦਾ ਨਹੀਂ ਖਾਣੇ। ਪਾਵਰ ਗ੍ਰਿਡ ਹੈ, ਮਤਲਬ ਬਹੁਤ ਘੱਟ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਵੀ ਜਿਹੜੀਆਂ ਠੰਡੀਆਂ ਵੀ ਹੋਣ ਤੇ ਤੁਹਾਨੂੰ ਤਾਕਤ ਵੀ ਦੇਣ। ਜਿਨ੍ਹਾਂ ਲੋਕਾਂ ਦੇ ਵਿੱਚ ਪਾਵਰ ਘੱਟ ਹੈ, ਠੀਕ ਹੈ ਨਾ, ਉਹਨਾਂ ਦੀ ਇੰਡੋਰੈਂਸ ਨੂੰ ਵਧਾਉਂਦਾ। ਤੀਸਰੀ ਚੀਜ਼ ਜਿਹੜਾ ਤੁਹਾਡਾ ਸਪਰਮ ਕਾਊਂਟ ਹੈ ਉਹਨੂੰ ਵਧਾਉਂਦਾ। ਫੋਰਥ ਜੇ ਆਪਾਂ ਗੱਲ ਕਰੀਏ, ਜਿਹੜੇ ਬਾਡੀ ਬਿਲਡਰ ਨੇ, ਜਿੰਮ ਕਰ ਰਹੇ ਨੇ, ਉਹਨਾਂ ਲਈ ਬਹੁਤ ਅੱਛੀ ਰਾਮਬਾਨ ਔਸ਼ਧੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਅਸੀਂ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀ ਗਰਮੀ ਦਾ ਵੱਡਾ ਕਾਰਨ ਲੱਭ ਕੇ ਲੈ ਕੇ ਆਏ ਹਾਂ। ਵੱਡਾ ਕਾਰਨ ਇਹ ਹੈ ਕਿ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਇਸ ਦਰਖਤ ਨੂੰ ਅਲੋਪ ਹੋਇਆ ਕਾਫੀ ਸਮਾਂ ਹੋ ਗਿਆ। ਇਹੋ ਕਾਰਨ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਵੱਧ ਰਹੀ ਹੈ, ਗਰਮੀ ਨਾਲ ਮੌਤਾਂ ਬਹੁਤ ਲੋਕਾਂ ਦੀਆਂ ਹੋ ਰਹੀਆਂ ਨੇ ਔਰ ਗਰਮੀ ਕਰਕੇ ਇਸ ਵੇਲੇ ਜਿਹੜੇ ਸਾਡੇ ਸਰੀਰਕ ਹਾਲਾਤ ਨੇ ਇਨਸਾਨ ਦੇ, ਖਾਸ ਕਰਕੇ ਅਸੀਂ ਗੱਲ ਕਰ ਲਈਏ ਤਾਂ ਬਦ ਤੋਂ ਬੱਤਰ ਹੋਏ ਪਏ ਨੇ। ਸਾਡੇ ਨਾਲ ਡਾਕਟਰ ਸ਼ਾਹਿਦ ਪਰਵੇਜ਼ ਨੇ, ਜਿਹੜੇ ਕਿ MD nutrition ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਕਿਧਰੇ ਵੀ ਇਹ ਬੂਟਾ ਮਿਲਦਾ ਤਾਂ ਇਸ ਦੇ ਬੀਜਾਂ ਦਾ ਇਸਤੇਮਾਲ ਕਰਕੇ ਫਟਾਫਟ ਜਿਹੜਾ ਆਉਣ ਵਾਲੇ ਸਮੇਂ ਲਈ ਅਸੀਂ ਤਿਆਰੀ ਕਰ ਲਈਏ ਤਾਂ ਕਿ ਪੰਜਾਬ ਨੂੰ ਅਸੀਂ ਜਿਹੜਾ ਬੰਜਰ ਹੋਣ ਵਾਲੇ ਪਾਸੇ ਨੂੰ ਬਚਾ ਸਕੀਏ। ਔਰ ਇਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਇਸ ਵੇਲੇ ਪੰਜਾਬ ਦੇ ਹਾਲਾਤ ਨੇ, ਉਸੇ ਤਰੀਕੇ ਨਾਲ ਇਨਸਾਨੀ ਸਰੀਰ ਦੇ ਵੀ ਇਸ ਦਰਖਤ ਦੇ ਫਾਇਦੇ ਨੇ। ਅਸੀਂ ਸਮਝਾਂਗੇ ਕਿਹੜਾ ਦਰਖਤ ਹੈ ਔਰ ਇਹ ਪੰਜਾਬ ਦੇ ਵਿੱਚੋਂ ਅਲੋਪ ਕਿਉਂ ਹੁੰਦਾ ਜਾ ਰਿਹਾ ਔਰ ਪਹਿਲਾਂ ਇਹ ਦਰਖਤ ਆਮ ਕਰਕੇ ਸੜਕਾਂ ਦੇ ਉੱਤੇ ਸਾਡੇ ਘਰਾਂ ਦਾ ਜਿਹੜਾ ਸ਼ਿੰਗਾਰ ਹੁੰਦੇ ਸੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਜੀ।
Thank you. ਪਹਿਲਾਂ ਤਾਂ ਹਕੀਕਤ ਟੀਵੀ ਦੇ ਜਿੰਨੇ ਆਪਣੇ ਸਰੋਤੇ ਨੇ ਉਹਨਾਂ ਨੂੰ ਮੇਰੀ ਸਲਾਮ, ਸਤਿ ਸ਼੍ਰੀ ਅਕਾਲ
ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਵੱਧ ਰਹੀ ਗਰਮੀ ਔਰ ਮਨੁੱਖੀ ਸਰੀਰ ਦੇ ਵਿੱਚ ਵੱਧ ਰਹੀ ਗਰਮੀ ਕਰਕੇ ਬਿਮਾਰੀਆਂ ਦਾ ਵੱਡਾ ਕਾਰਨ ਇਹ ਹੈ ਕਿ ਸਾਡਾ ਜਿਹੜਾ ਇਹ ਦਰਖਤ ਹੈਗਾ ਇਹ ਅਲੋਪ ਲਗਭਗ ਲਗਭਗ ਹੋ ਚੁੱਕਿਆ।
ਜਿਹੜਾ ਆਪਣਾ ਦਰਖਤ ਹੈ ਨਾ, ਇਹ ਅੱਜ ਦੇ ਟਾਈਮ 'ਚ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਅਲੋਪ ਹੋ ਚੁੱਕਿਆ। ਉਹਦਾ ਕਾਰਨ ਕੀ ਹੈ ਕਿ ਬਹੁਤ ਤੇਜ਼ੀ ਨਾਲ ਅਰਬਨਾਈਜੇਸ਼ਨ ਹੋ ਰਹੀ ਹੈ, ਸ਼ਹਿਰੀਕਰਨ ਹੋ ਰਿਹਾ, ਆਬਾਦੀ ਵੱਧ ਰਹੀ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਸਾਡੇ ਟ੍ਰੈਡੀਸ਼ਨਲ ਪਲਾਂਟ ਸੀਗੇ, ਠੀਕ ਹੈ ਨਾ, ਜਿਸ ਤਰ੍ਹਾਂ ਪਿੱਪਲ ਹੋ ਗਿਆ, ਜਾਂ ਟਾਹਲੀ ਹੋ ਗਈ, ਕਿੱਕਰ ਹੋ ਗਈ, ਜਿਹੜੇ ਕਿ ਬਹੁਤ ਜ਼ਿਆਦਾ, ਜਿਸ ਤਰ੍ਹਾਂ ਪਿੱਪਲ ਦਾ ਤਾਂ ਆਪਾਂ ਇਹ ਹੈ, ਜਿਸ ਤਰ੍ਹਾਂ ਸ਼ਾਸਤਰਾਂ 'ਚ ਇਹ ਹੈ ਕਿ 24 ਘੰਟੇ ਆਕਸੀਜਨ ਹੀ ਦਿੰਦਾ ਹੈ। ਠੀਕ ਹੈ ਨਾ? ਮਤਲਬ ਜਿਹੜੇ ਇਹ ਪਲਾਂਟ ਨੇ, ਜਿਨ੍ਹਾਂ ਦਾ ਇਹ ਸਾਨੂੰ ਲੱਗਦਾ ਕਿ ਇਹ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ, ਅਸੀਂ ਇਹਨਾਂ ਦਾ ਬਹੁਤ ਜਲਦੀ ਨਾਲ ਕਤਲ ਕਰਦੇ ਜਾ ਰਹੇ ਹਾਂ। ਜਿਹੜਾ ਉਹ ਕਤਲ ਹੈ, ਉਹਦੇ ਨਾਲ ਕੀ ਹੈ ਕਿ ਸਾਡੀ ਆਕਸੀਜਨ ਹੈ, ਜਿਹੜਾ ਸਾਡਾ ਐਨਵਾਇਰਮੈਂਟ ਹੈ, ਉਹ ਬਹੁਤ ਤੇਜ਼ੀ ਨਾਲ ਪ੍ਰਭਾਵਿਤ ਹੋ ਰਿਹਾ। ਇਸ ਤਰ੍ਹਾਂ ਜਿਹੜਾ ਆਪਾਂ ਗੱਲ ਕਰਦੇ ਪਏ ਹਾਂ, ਇਹਦਾ ਨਾਮ ਹੈ ਲਸੂੜਾ। ਲਸੂੜਾ ਤੁਸੀਂ ਹਾਂ, ਲਸੂੜਾ ਜਾਂ ਇਹਨੂੰ ਗੋਂਦਾ ਵੀ ਕਹਿੰਦੇ ਨੇ, ਗੋਂਦੀ ਵੀ ਕਹਿੰਦੇ ਨੇ, ਨਿਸੋਰਾ।
ਅੱਛਾ, ਲਸੂੜਾ ਇਹ।
ਇਹਦੇ ਅਲੱਗ-ਅਲੱਗ ਮਤਲਬ ਏਰੀਆ ਦੇ ਹਿਸਾਬ ਨਾਲ ਅਲੱਗ-ਅਲੱਗ ਨਾਮ ਨੇ ਇਹਦੇ, ਠੀਕ ਹੈ। ਲਸੋੜਾ ਜਾਂ ਇਹਦਾ ਜਿਹੜਾ ਆਪਾਂ ਬੋਟੈਨੀਕਲ ਨੇਮ ਆਪਾਂ ਗੱਲ ਕਰੀਏ, ਉਹ ਇਹਦਾ ਨਾਮ ਹੈ ਕੋਰਡੀਆ ਮਿਕਸਾ, ਠੀਕ ਹੈ ਨਾ? ਜਾਂ ਇਹਨੂੰ ਇੰਗਲਿਸ਼ ਨਾਮ ਦੀ ਗੱਲ ਕਰੀਏ, ਗਲੂਬੈਰੀ ਕਹਿੰਦੇ ਨੇ, ਠੀਕ ਹੈ ਨਾ? ਇਹਦੇ ਜਿਹੜੇ ਮੈਂ ਪੰਜ ਛੇ ਨਾਮ ਨੇ ਇਹਦੇ, ਅਲੱਗ-ਅਲੱਗ ਏਰੀਏ ਵਾਈਜ਼ ਅਲੱਗ-ਅਲੱਗ ਇਹਦਾ ਮਤਲਬ ਨਾਮਕਰਨ ਹੈ ਇਹਦਾ।
ਨਹੀਂ ਡਾਕਟਰ ਸਾਹਿਬ, ਇਹ ਅੱਜ ਪਹਿਲਾਂ ਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਅਕਸਰ ਇਹ ਫਲ ਖਾ ਲੈਂਦੇ ਸੀ ਤੋੜ ਕੇ, ਕਈ ਵਾਰ ਇਹਦੇ ਚੱਕਰ 'ਚ ਅਸੀਂ ਨਮੋਨੀਆ ਵੀ ਖਾ ਜਾਂਦੇ ਸੀ। ਉਹ ਬਾਅਦ 'ਚ ਪਤਾ ਲੱਗਦਾ ਸੀ ਵੀ ਇਹ ਤਾਂ ਕੌੜੀ ਹੈ, ਲੇਕਿਨ ਲਸੂੜਾ ਤਾਂ ਹਮੇਸ਼ਾ ਜਿਹੜਾ ਉਹ ਮਿੱਠਾ ਹੁੰਦਾ ਹੈ। ਅੱਛਾ, ਇਹ ਦਰਖਤ ਤੁਹਾਨੂੰ ਕਿਵੇਂ ਲੱਭਿਆ? ਤਾਂ ਕਿਸੇ ਪਾਸੇ ਨਜ਼ਰ ਹੀ ਨਹੀਂ ਆਉਂਦਾ ਜੀ ਅੱਜ ਕੱਲ੍ਹ।
ਇਹ ਵੈਸੇ ਪੰਜਾਬ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ, ਲਗਭਗ ਲੁਪਤ ਹੀ ਹੋ ਗਿਆ, ਠੀਕ ਹੈ ਨਾ? ਇਹ ਤਾਂ ਇੱਕ ਦਿਨ ਮੈਂ ਵੈਸੇ ਹੀ ਇੱਧਰ ਆਇਆ ਸੀ ਤੇ ਮੈਨੂੰ ਲੱਗਿਆ, ਮੈਂ ਕਿਹਾ ਯਾਰ ਹਾਂ, ਇਹਦੇ ਤੇ ਬਣਨੀ ਚਾਹੀਦੀ ਹੈ, ਕਿਉਂਕਿ ਜੇ ਇਹਨੂੰ ਆਪਾਂ ਆਪਣੇ ਟ੍ਰੈਡੀਸ਼ਨ ਨੂੰ ਸਾਂਭ ਸਕਦੇ ਹਾਂ ਤਾਂ ਸਾਂਭ ਲਈਏ। ਇਹ ਹੋ ਗਿਆ, ਪਿੱਪਲ ਹੋ ਗਿਆ, ਕਿੱਕਰ ਹੋ ਗਿਆ, ਜਿੰਨੇ ਵੀ ਇਹ ਦਰਖਤ ਨੇ, ਇਹ ਮਤਲਬ ਇਹ ਉਹ ਦਰਖਤ ਨੇ ਵੀ ਜਿਹੜੇ ਬਹੁਤ ਜ਼ਿਆਦਾ ਆਕਸੀਜਨ ਛੱਡਦੇ ਨੇ। ਜਿਸ ਤਰ੍ਹਾਂ ਪਿੱਪਲ ਤਾਂ ਕਹਿੰਦੇ ਨੇ 24 ਘੰਟੇ ਛੱਡਦਾ, ਇਹ ਵੀ ਐਨਵਾਇਰਮੈਂਟ ਨੂੰ ਵੀ ਬਚਾਉਂਦੇ ਨੇ। ਇੱਕ ਜਿਹੜੇ ਇਹਦੇ ਫਲ ਨੇ, ਇਹਦੇ ਪੱਤੇ ਨੇ ਜਾਂ ਇਹਦਾ ਬਾਹਰਲੇ ਤਣੇ ਦਾ ਜਿਹੜਾ ਇਹਦਾ ਸੱਕ ਹੈ, ਮਤਲਬ ਉਹਦੇ ਮੈਡੀਸਿਨਲ ਪ੍ਰੋਪਰਟੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਵਾਤਾਵਰਨ ਨੂੰ ਤਾਂ ਫਾਇਦਾ ਹੈ ਹੀ ਹੈ ਇਸ ਦਰਖਤ ਦਾ, ਇਨਸਾਨੀ ਸਰੀਰ ਨੂੰ ਕਿਤੇ ਜ਼ਿਆਦਾ ਫਾਇਦਾ ਇਹਦਾ।
ਬਿਲਕੁਲ, ਇਹ ਤਾਂ ਹੈ ਹੀ। ਇਹਦੇ ਤਾਂ ਜੇ ਮੈਂ ਹੁਣ ਤੁਹਾਨੂੰ ਮੈਡੀਸਿਨਲ ਇਹਦੀ ਆਪਾਂ ਗੱਲ ਕਰਦੇ ਹਾਂ, ਇਹਦੀ ਮੈਡੀਸਿਨ ਪ੍ਰੋਪਰਟੀਜ਼ ਦੀ ਗੱਲ ਕਰ ਲਈਏ, ਮਤਲਬ ਸਿਰ ਤੋਂ ਲੈ ਕੇ, ਬਾਲ ਤੋਂ ਲੈ ਕੇ ਪੈਰ ਦੇ ਅੰਗੂਠੇ, ਪੈਰ ਦੇ ਨਹੁੰ ਤੱਕ ਇਹਦੇ ਮਤਲਬ ਫਾਇਦੇ ਨੇ ਆਪਣੇ ਸਰੀਰ ਨੂੰ। ਖਾਸ ਕਰਕੇ ਗਰਮੀ, ਜਿੰਨੀ ਇਹ ਗਰਮੀ ਚੱਲੀ ਹੋਈ ਹੈ, ਇਹਨੂੰ ਸੁਪਰ ਕੂਲੈਂਟ ਆਪਾਂ ਕਹਿੰਦੇ ਹਾਂ। ਜਿਹੜਾ ਇਹਦਾ ਫਲ ਹੈ, ਉਹ ਸੁਪਰ ਕੂਲੈਂਟ ਹੈ। ਜੇ ਤੁਸੀਂ ਇਹਦਾ ਫਲ ਦੇਖੋਗੇ, ਫਲ ਦੇ ਵਿੱਚੋਂ ਇੱਕ ਚਿਕਨਾ ਪਦਾਰਥ ਨਿਕਲੂਗਾ, ਤਾਂ ਮੈਂ ਤੁਹਾਨੂੰ ਦਿਖਾਣਾ ਇੱਕ।
ਉਹ ਗੂੰਦ ਜੀ ਹੁੰਦੀ ਹੈ ਜੀ, ਕਈ ਵਾਰ ਅਸੀਂ ਕਿਤਾਬਾਂ ਜੋੜਨ ਦਾ ਵੀ ਕੰਮ ਲੈ ਲੈਂਦੇ ਸੀ।
ਹਾਂ, ਪਹਿਲਾਂ ਜਦੋਂ ਇਹ ਅੱਜ ਤੋਂ 20-25 ਸਾਲ ਦੇ ਜਿਹੜੇ ਪਹਿਲੇ ਨੇ, ਉਹ ਜਾਣਦੇ ਨੇ ਇਸ ਫਰੂਟ ਬਾਰੇ, ਜਿਹੜੇ ਅੱਜ ਦੀ ਪੀੜ੍ਹੀ ਆ, ਉਹ ਨਹੀਂ ਜਾਣਦੀ। ਆ ਦੇਖੋ, ਆਹ ਗੂੰਦ ਹੈ, ਇਹਨੂੰ ਆਪਾਂ ਮਿਊਸੀਲੇਜ ਕਹਿੰਦੇ ਆ। ਸਾਰਾ ਜਿਹੜਾ ਹੈ ਮਿਊਸੀਲੇਜ ਜਾਂ ਇਹਦਾ ਜਿਹੜਾ ਛਿਲਕਾ ਹੈ, ਇਹਦੇ ਵਿੱਚ ਹੀ ਇਹਦੇ ਚਮਤਕਾਰੀ ਗੁਣ ਨੇ। ਠੀਕ ਹੈ, ਜਿਹੜੇ ਇਹਦੇ ਚਮਤਕਾਰੀ ਗੁਣ ਨੇ, ਸਾਰੇ ਇਹਦੇ ਵਿੱਚ ਹੀ ਨੇ। ਇੱਥੋਂ ਹੀ ਸਾਰਾ ਕੁਝ ਇਹਦਾ ਉਹ ਹੁੰਦਾ ਹੈ, ਬੀਪੀ ਕੰਟਰੋਲ ਕਰਦਾ ਹੈ, ਤੁਹਾਡੀ ਸ਼ੂਗਰ ਨੂੰ ਕੰਟਰੋਲ ਕਰਦਾ ਹੈ, ਮੋਟਾਪੇ ਨੂੰ ਕੰਟਰੋਲ ਕਰ ਰਿਹਾ ਹੈ। ਇਹ ਜਿਹੜੀ ਆਹ ਹੈ, ਇਹ ਸੁਪਰ ਕੂਲੈਂਟ ਦਾ ਕੰਮ ਕਰਦੀ ਹੈ, ਠੀਕ ਹੈ ਨਾ? ਤੇ ਇਹਦੇ ਕਰਕੇ ਹੀ ਇਹ ਇੱਕ ਮਤਲਬ ਆਪਣੀ ਜਿਹਨੂੰ ਕਹਿ ਦਈਏ ਚਮਤਕਾਰੀ ਔਸ਼ਧੀ ਦਾ ਕੰਮ ਕਰਦਾ ਹੈ।
ਜੀ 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 ਚਲੋ ਤੁਸੀਂ ਦੇਖੋ, ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਲਸੂੜੇ ਦਾ ਇਸਤੇਮਾਲ ਹੈਗਾ ਉਹ ਕਿਵੇਂ ਬਿਹਤਰੀਨ ਢੰਗ ਨਾਲ ਕਰ ਸਕਦੇ ਹਾਂ। ਅੱਜ ਤੁਹਾਨੂੰ ਨੁਸਖਾ, ਫਾਰਮੂਲਾ ਵੀ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਨੇ ਇਹੋ ਦੇਣਾ ਹੈ ਕਿ ਇਹ ਦੇਖੋ, ਇਹ ਦੇਖਣ ਨੂੰ ਤੇ ਬਹੁਤ ਛੋਟੀਆਂ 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 ਛੋਟੀਆਂ, ਇਹ ਜਿਹੜਾ ਇਹਦਾ ਫਲ ਹੈਗਾ ਦੇਖਣ ਨੂੰ ਬਹੁਤ ਛੋਟਾ ਲੱਗਦਾ, ਪਰ ਇਹਦੇ ਜਦੋਂ ਅਸੀਂ ਤੁਹਾਡੀ ਦੱਸਾਂਗੇ ਕਿ ਇਹਦੇ ਫਾਇਦੇ ਕਿੰਨੇ ਵੱਡੇ ਨੇ, ਤਾਂ ਤੁਸੀਂ ਖੁਦ ਵੀ ਹੈਰਾਨ ਹੋ ਸਕਦੇ ਹੋ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਕਿੱਥੋਂ ਕਰੋਗੇ ਤੁਸੀਂ ਇਨਸਾਨੀ ਸਰੀਰ ਲਈ, ਜੇਕਰ ਇਸ ਫਲ ਦੀ ਗੱਲ ਕਰੀਏ?
ਇਹਦੇ ਵਿੱਚ ਦੇਖਿਆ ਜਾਵੇ ਨਾ, ਇਹ ਓਵਰਆਲ ਇੱਕ ਟੋਨਿਕ ਹੈ ਸਾਡਾ, ਇੱਕ ਕੂਲ ਐਂਡ ਟੋਨਿਕ ਜਿਹਨੂੰ ਆਪਾਂ ਕਹਿੰਦੇ ਹਾਂ। ਇਹਦੇ ਵਿੱਚ ਪ੍ਰੋਟੀਨ ਵੀ ਹੈ, ਜੇ ਆਪਾਂ ਗੱਲ ਕਰੀਏ ਪ੍ਰੋਟੀਨ ਹੈ, ਕੈਲਸ਼ੀਅਮ ਹੈ, ਫਾਸਫੋਰਸ ਹੈ, ਕਰੂਡ ਫਾਈਬਰ ਨੇ, ਫਾਈਬਰ ਹੈ, ਠੀਕ ਹੈ ਨਾ। ਇਹਦੇ ਵਿੱਚ ਹਜ਼ਾਰਾਂ ਹੀ ਮਤਲਬ ਇਸ ਤਰ੍ਹਾਂ ਦੇ ਨਿਊਟਰੀਐਂਟ ਜਿਹਨੂੰ ਆਪਾਂ ਕਹਿ ਦਈਏ, ਬਹੁਤ ਜ਼ਿਆਦਾ ਨਿਊਟਰੀਐਂਟ ਨੇ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹਦਾ ਦੂਸਰੀ ਇਹਦੇ ਗੱਲ ਕਰੀਏ ਵੀ ਇਹਦਾ ਕੀ ਕੀ ਫਾਇਦਾ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਲੀਵਰ health. ਜਿਹੜਾ ਲੀਵਰ ਹੈ ਆਪਣਾ, ਲੀਵਰ ਦੇ ਵਿੱਚ ਜਿਹੜਾ ਨਾਈਜੀਰੀਅਨ ਦੇ ਵਿੱਚ ਇਹਦੀ ਰਿਸਰਚ ਹੋਈ ਸੀ 2007 ਦੇ ਵਿੱਚ, ਜਿਹੜਾ ਨਾਈਜੀਰੀਅਨ ਜਰਨਲ ਦੇ ਵਿੱਚ ਪਾਇਆ ਗਿਆ ਹੈ ਕਿ ਜਿਹੜਾ ਲੀਵਰ ਲਈ ਇਹ ਬਹੁਤ ਅੱਛਾ ਟੋਨਿਕ ਹੈ ਤੇ ਇੱਕ ਫੈਟੀ ਲੀਵਰ ਲਈ ਬਹੁਤ ਵਧੀਆ ਕੰਮ ਕਰਦਾ ਹੈ, ਠੀਕ ਹੈ ਨਾ। ਇਸ ਤੋਂ ਇਲਾਵਾ ਜਿਹੜਾ ਆਪਣਾ ਲੀਵਰ ਦੇ ਵਿੱਚ ਜਿੰਨੇ ਵੀ ਟੌਕਸਿਨਸ ਹੁੰਦੇ ਨੇ, ਟੌਕਸਿਨ ਜਿਹੜੇ ਨੇ ਉਹਨਾਂ ਨੂੰ ਬਾਹਰ ਕੱਢਦਾ ਹੈ, ਮਤਲਬ ਲੀਵਰ ਡਿਟੌਕਸੀਫਿਕੇਸ਼ਨ ਦਾ ਕੰਮ ਕਰਦਾ ਹੈ। ਦੂਸਰਾ ਜੇ ਆਪਾਂ ਗੱਲ ਕਰੀਏ ਹਾਰਟ health, ਹਾਰਟ health ਦੇ ਵਿੱਚ ਕੀ ਹੈ ਕਿ ਇਹ ਸਾਡੇ ਜਿਹੜਾ ਬੀਪੀ ਨੂੰ ਘਟਾਉਂਦਾ ਹੈ।
ਠੀਕ ਹੈ।
ਠੀਕ ਹੈ ਨਾ। ਜਿੰਨੀਆਂ ਵੀ ਰਿਸਰਚ ਹੋਈਆਂ ਨੇ, ਪਾਇਆ ਗਿਆ ਜਿਹੜਾ ਇਹਦਾ ਮਿਊਸੀਲੇਜ, ਜਿਹੜੀ ਮੈਂ ਤੁਹਾਨੂੰ ਅੰਦਰਲੀ ਗੂੰਦ ਦਿਖਾਈ ਹੈ, ਉਹ ਬੀਪੀ ਨੂੰ ਘਟਾਉਂਦਾ ਹੈ, ਠੀਕ ਹੈ ਨਾ। ਤੇ ਜਿਹੜਾ ਨਾਲ ਨਾਲ ਜਿਹੜਾ ਆਪਣਾ ਬੈਡ ਕੋਲੇਸਟ੍ਰੋਲ ਹੈ ਉਹਨੂੰ ਘੱਟ ਕਰਦਾ ਹੈ। ਜਿਹੜੀਆਂ ਤੁਹਾਡੇ ਨਾੜਾਂ ਦੇ ਵਿੱਚ ਪਲੈਗਿੰਗ ਬਣੀ ਹੋਈ ਹੈ, ਮਤਲਬ ਕੋਲੇਸਟ੍ਰੋਲ ਬਣਿਆ ਹੋਇਆ, ਨਾੜਾਂ ਬੰਦ ਹੋ ਰਹੀਆਂ ਨੇ, ਤੇ ਉਹਨੂੰ ਸਫਾਈ ਕਰਕੇ ਉਹ ਕਲੋਗਿੰਗ ਨੂੰ ਘਟਾਉਂਦਾ ਹੈ, ਠੀਕ ਹੈ, ਬਲੋਕੇਜ ਨੂੰ ਘਟਾਉਂਦਾ ਹੈ। ਤੀਸਰਾ ਜੇ ਆਪਾਂ ਗੱਲ ਕਰੀਏ ਸਕਿਨ, ਸਕਿਨ ਲਈ ਬਹੁਤ ਜ਼ਿਆਦਾ ਇਹਦਾ ਫਾਇਦਾ ਹੈ। ਇਹਨੂੰ ਇੱਕ ਜਨਰਲ ਸਕਿਨ ਟੋਨਿਕ ਵੀ ਕਿਹਾ ਜਾਂਦਾ ਹੈ, ਠੀਕ ਹੈ ਨਾ। ਜਿੰਨਾ ਵੀ ਅੱਗੇ ਜਾ ਕੇ ਹੁਣ ਬਰਸਾਤ ਦਾ ਮੌਸਮ ਆ ਜਾਊਗਾ, ਫੋੜੀਆਂ ਫਿੰਸੇ ਦਾ ਮੌਸਮ ਆ ਜਾਊਗਾ, ਉਹਦੇ ਵਿੱਚ ਕੀ ਹੈ ਕਿ ਜਿੱਥੇ ਫੋੜੇ ਫਿੰਸੀ ਹੋਏ ਨੇ ਤੇ ਪੱਤਿਆਂ ਦੀ ਪੇਸਟ ਬਣਾ ਕੇ ਤੁਸੀਂ ਲੋਕਲੀ ਅਪਲਾਈ ਕਰ ਸਕਦੇ ਹੋ। ਤੇ ਜਿਹੜੇ ਇਹਦੇ ਫਲ ਨੇ, ਅਗਰ ਤੁਸੀਂ ਉਹਦੋਂ 3 ਤੋਂ 4 ਫਲ ਡੇਲੀ ਖਾ ਰਹੇ ਹੋ ਤਾਂ ਤੁਹਾਡੇ ਬਲੱਡ, ਇਹ ਇੱਕ ਬਲੱਡ ਪਿਊਰੀਫਾਇਰ ਦਾ ਕੰਮ ਕਰਦਾ, ਕਿਉਂਕਿ ਠੰਡਾ ਹੁੰਦਾ ਹੈ। ਜਿੰਨਾ ਪਿੱਤ ਦੋਸ਼ ਹੈ ਤੁਹਾਡੀ ਬਾਡੀ ਦਾ, ਉਹਨੂੰ ਇਹ ਬੈਲੈਂਸ ਕਰੂਗਾ, ਠੀਕ ਹੈ ਜੀ। ਦੂਸਰੀ ਜਿਹੜੀ ਗੱਲ ਸਕਿਨ ਦੇ ਵਿੱਚ ਹੈ, ਇਹ ਇੱਕ ਸਕਿਨ ਟੋਨਿਕ ਹੈ, ਨਾਲ ਨਾਲ ਜਿਹੜਾ ਤੁਹਾਡਾ ਕੰਪਲੈਕਸ਼ਨ ਹੈ ਸਕਿਨ ਦਾ, ਉਹਨੂੰ ਵੀ ਇੰਪਰੂਵ ਕਰਦਾ ਹੈ। ਫੋਰਥ ਜੇ ਆਪਾਂ ਗੱਲ ਕਰ ਲਈਏ ਆਰਥਰਾਈਟਸ, ਜਿਹੜਾ ਪਾਕਿਸਤਾਨ ਜਰਨਲ ਦੇ ਵਿੱਚ ਇੱਕ ਸਟੱਡੀ ਹੋਈ ਸੀ ਇਹਦੇ ਵਿੱਚ, ਠੀਕ ਹੈ, 2010 ਦੇ ਕਰੀਬ, ਤੇ ਉਹਦੇ ਵਿੱਚ ਪਾਇਆ ਗਿਆ ਕਿ ਇਹਦੇ ਵਿੱਚ ਐਨਲਜੈਸਿਕ ਤੇ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੁੰਦੀਆਂ ਨੇ, ਵੀ ਜਿਹੜੀਆਂ ਆਪਣੇ ਜੁਆਇੰਟ health ਨੂੰ ਤੇ ਆਪਣੀ ਓਵਰਆਲ ਜਿਹੜਾ ਬੋਨੀ ਸਿਸਟਮ ਹੈ ਆਪਣਾ, ਠੀਕ ਹੈ, ਬੋਨ ਵਾਲਾ ਸਿਸਟਮ ਹੈ, ਸਕੈਲਟਲ ਸਿਸਟਮ ਹੈ, ਉਹਨੂੰ ਇਹ ਮਜ਼ਬੂਤ ਕਰਦਾ ਹੈ। ਫਿਫਥ ਜੇ ਆਪਾਂ ਅਗਰ ਗੱਲ ਕਰ ਲਈਏ ਪ੍ਰੀਮੈਚੁਰ ਗ੍ਰੇਇੰਗ ਆਫ ਹੇਅਰ, ਮਤਲਬ ਉਮਰ ਤੋਂ ਪਹਿਲਾਂ ਜਿਨ੍ਹਾਂ ਦੇ ਵਾਲ ਸਫੈਦ ਹੋਣ ਲੱਗ ਜਾਂਦੇ ਨੇ, ਠੀਕ ਹੈ, ਉਹਦੇ ਵਿੱਚ ਇਹ ਇੱਕ ਰਾਮਬਾਣ ਔਸ਼ਧੀ ਦਾ ਕੰਮ ਕਰਦਾ ਹੈ। ਉਹ ਕਿਵੇਂ? ਕਿਉਂਕਿ ਜਿਹੜੀ ਇਹਦੀ ਅੰਦਰਲੀ ਆਹ ਹੈ ਜਿਹੜੀ ਆਪਾਂ ਦਿਖਾਈ ਹੈ ਤੁਹਾਨੂੰ, ਮਿਊਸੀਲੇਜ ਹੁੰਦੀ ਹੈ, ਜਿਹੜੀ ਫਰੂਟ ਦੇ ਅੰਦਰ ਮਿਊਸੀਲੇਜ ਹੁੰਦੀ ਹੈ, ਮਿਊਸੀਲੇਜ ਦੇ ਵਿੱਚ ਇਸ ਤਰ੍ਹਾਂ ਦੇ ਇਨਗਰੀਡੀਐਂਟ ਪਾਏ ਗਏ ਨੇ ਜਿਹਦੇ 'ਚ ਕੈਲਸ਼ੀਅਮ ਹੈ, ਆਇਰਨ ਹੈ। ਅਗਰ ਕਹਿੰਦੇ ਤੁਸੀਂ ਇਹ ਸਿੱਧਾ ਕੱਢ ਕੇ ਆਪਣੇ ਵਾਲਾਂ ਤੇ ਲਗਾਉਂਦੇ ਹੋ, ਉਹਦੇ ਨਾਲ ਕੀ ਹੈ ਕਿ ਵਾਲ ਹਮੇਸ਼ਾ ਲਈ ਕਾਲੇ ਬਣੇ ਰਹਿੰਦੇ ਨੇ।
ਤੇ ਇਸ ਤੋਂ ਬਾਅਦ ਜੇ ਅਗਰ ਆਪਾਂ ਗੱਲ ਕਰੀਏ UTI, urinary tract infection, urinary tract infection ਖਾਸ ਕਰਕੇ ਗਰਮੀਆਂ ਵਿੱਚ ਬਹੁਤ ਜ਼ਿਆਦਾ ਆਮ ਹੈ, ਕਿਉਂਕਿ ਜਦੋਂ ਆਪਾਂ ਪਾਣੀ ਦੀ ਥੋੜ੍ਹੀ ਜਿਹੀ ਮਿਕਦਾਰ ਘੱਟ ਲੈਂਦੇ ਹਾਂ, ਉਹਦੇ ਨਾਲ ਕੀ ਹੈ ਕਿ ਤੁਹਾਡਾ ਯੂਰਿਨ ਹੈ ਜਿਹੜਾ ਉਹ ਹਾਈ ਕੰਸਨਟਰੇਟਡ ਹੋ ਜਾਂਦਾ, ਕੰਸਨਟ੍ਰੇਸ਼ਨ ਉਹਦੀ ਵੱਧ ਜਾਂਦੀ ਹੈ, ਜਿਹੜਾ ਕਿ ਜਲਨ ਨਾਲ ਪਾਸ ਹੁੰਦਾ ਬਹੁਤ ਜ਼ਿਆਦਾ। ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਕੂਲੈਂਟ ਹੈ, ਵਾਤ ਪਿੱਤ ਸ਼ਾਮਕ ਹੈ, ਕੂਲੈਂਟ ਹੈ। ਜਿਹੜਾ ਇਹਦਾ ਵੀਰਿਆ ਉਹ ਸ਼ੀਤਲ ਹੈ, ਸ਼ੀਤ ਹੈ, ਇਹਦਾ ਵੀਰਿਆ ਠੰਡਾ ਹੈ, ਠੀਕ ਹੈ ਨਾ। ਉਹ ਕੂਲੈਂਟ ਕਰਕੇ ਜਿਨ੍ਹਾਂ ਨੂੰ ਵੀ ਪਿਸ਼ਾਬ ਜਲਨ ਨਾਲ ਤਕਲੀਫ ਨਾਲ ਆਉਂਦਾ, ਜੇ ਅਗਰ ਉਹਦਾ ਸ਼ਰਬਤ ਪੀਂਦੇ ਨੇ ਤਾਂ ਉਹਦੇ ਲਈ ਬਹੁਤ ਫਾਇਦਾ ਕਰਦਾ ਇਹ।
ਇਹਦਾ ਸ਼ਰਬਤ ਵੀ ਬਣਾਇਆ ਜਾ ਸਕਦਾ ਜੀ?
ਹਾਂਜੀ, ਇਹਦਾ ਸ਼ਰਬਤ ਵੀ ਬਣੇਗਾ, ਤਾਂ ਉਹ ਤੁਹਾਨੂੰ ਮੈਂ ਦੱਸੂਗਾ।
ਜੀ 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 ਤੁਸੀਂ ਦੇਖੋ, ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਇਹ ਲਸੂੜਾ ਹੈਗਾ, ਅਗਰ ਇਹਦੀ ਅਸੀਂ 2 ਤੋਂ 3 ਫਲ ਡੇਲੀ ਇਸ ਤਰੀਕੇ ਨਾਲ ਕੰਜ਼ਿਊਮ ਕਰਦੇ ਹਾਂ, ਇਹ ਤਾਂ ਬਹੁਤ ਟੇਸਟੀ ਹੈ ਜੀ।
ਬਹੁਤ ਟੇਸਟੀ ਹੁੰਦਾ, ਬਹੁਤ ਲਜ਼ੀਜ਼ ਚੀਜ਼ ਹੈ ਇਹ। ਬਸ ਜਦੋਂ ਇਹ ਪੱਕ ਜਾਂਦੇ ਨਾ, ਥੋੜ੍ਹਾ ਜਿਹਾ ਧਿਆਨ ਰੱਖਣਾ ਹੁੰਦਾ। ਜਿਸ ਤਰ੍ਹਾਂ ਇਹ ਮੈਂ ਦੇਖ ਕੇ ਸਿਲੈਕਟ ਕੀਤਾ, ਇਹਦੇ ਵਿੱਚ ਅੰਦਰ ਕੋਈ ਕੀੜਾ ਨਹੀਂ ਹੈ। ਨਹੀਂ ਵੈਸੇ ਜਦੋਂ ਜ਼ਿਆਦਾ ਪੱਕ ਜਾਂਦਾ, ਇਹਦੀ ਗੁਠਲੀ ਦੇ ਵਿੱਚ ਕੀੜਾ ਬਣ ਜਾਂਦਾ। ਇਸ ਕਰਕੇ ਜਿਹੜਾ ਪੱਕਿਆ ਹੋਇਆ ਫਲ ਹੈ, ਥੋੜ੍ਹਾ ਜਿਹਾ ਧਿਆਨ ਨਾਲ ਖਾਣਾ ਚਾਹੀਦਾ। ਜਿਸ ਤਰ੍ਹਾਂ ਇਹ ਤਾਂ ਠੀਕ ਹੈ, ਸਾਫ਼ ਹੈ। ਨਹੀਂ ਮੋਸਟਲੀ ਜਦੋਂ ਜ਼ਿਆਦਾ ਪੱਕ ਜਾਂਦਾ ਇਹ, ਫਿਰ ਇਹਦੇ ਵਿੱਚ ਨਾ ਕੀੜਾ ਬਣ ਜਾਂਦਾ, ਇਹਦੀ ਗੁਠਲੀ ਦੇ ਵਿੱਚ ਬਣਦਾ, ਠੀਕ ਹੈ ਨਾ। ਉਹ ਧਿਆਨ ਨਾਲ ਆਪਾਂ ਨੇ ਯੂਜ਼ ਕਰਨਾ ਹੈ। ਇਸ ਤੋਂ ਨੈਕਸਟ ਜੇ ਆਪਾਂ ਗੱਲ ਕਰੀਏ ਡੀਵਾਰਮਿੰਗ, ਬੱਚਿਆਂ ਦੇ ਵਿੱਚ ਜਿਹੜੇ ਆਪਾਂ ਕਹਿੰਦੇ ਨੇ ਪੇਟ 'ਚ ਕੀੜਾ ਬਣ ਗਿਆ, ਉਹਦੇ ਕਰਕੇ ਉਹਨਾਂ ਦਾ ਖੂਨ ਨਹੀਂ ਬਣਦਾ, ਸਿਹਤ ਨਹੀਂ ਬਣਦੀ ਉਹਨਾਂ ਦੀ, ਠੀਕ ਹੈ ਨਾ। ਉਹਦੇ ਵਿੱਚ ਇਹ ਬਹੁਤ ਕਾਰਗਰ ਔਸ਼ਧੀ ਹੈ। ਜਿਸ ਤਰ੍ਹਾਂ ਇਹ ਸੁੱਕਾ ਪੰਸਾਰੀਆਂ ਕੋਲੋਂ ਮਿਲ ਜਾਂਦਾ, ਇਹਦੇ ਫਲ ਦੀ ਜਿਹੜੀ ਉੱਪਰੀ ਪਲਪ ਹੈ, ਜਿਸ ਤਰ੍ਹਾਂ ਮੈਂ ਬਣਾਇਆ ਹੋਇਆ, ਇਹ ਪਲਪ ਬਣਾਉਂਦੇ ਨੇ ਇਹਨੂੰ ਸੁਕਾ ਕੇ, ਠੀਕ ਹੈ। ਇਹਦਾ ਪਾਊਡਰ ਕਰਕੇ ਤੁਸੀਂ 2 ਤੋਂ 3 ਗ੍ਰਾਮ ਰਾਤ ਨੂੰ ਬੱਚੇ ਨੂੰ 3 ਦਿਨ ਲਗਾਤਾਰ ਦੇ ਦਿਓ, ਜਿੰਨੇ ਉਹਦੇ ਪੇਟ ਦੇ ਕੀੜੇ ਨੇ ਉਹ ਸਾਰੇ ਸਾਫ਼ ਹੋ ਜਾਣਗੇ, ਠੀਕ ਹੈ ਜੀ।
ਕੀ ਬਾਤ ਹੈ।
ਇਸ ਤੋਂ ਇਲਾਵਾ ਜੇ ਅਗਰ ਆਪਾਂ ਗੱਲ ਕਰੀਏ, ਇਹ ਇੱਕ ਟੋਨਿਕ ਵੀ ਹੈ, ਰੀਪਰੋਡਕਟਿਵ ਸਿਸਟਮ ਨਾਲ ਬਹੁਤ ਵਧੀਆ ਇਹਦਾ ਮਤਲਬ ਰਿਲੇਸ਼ਨ ਹੈ। ਜਿੰਨਾ ਵੀ ਤੁਹਾਡਾ ਸਪਰਮ ਕਾਊਂਟ ਹੈ, ਅਗਰ ਕਿਸੇ ਵੀਰ 'ਚ ਸਪਰਮ ਕਾਊਂਟ ਘੱਟ ਹੈ, ਠੀਕ ਹੈ ਨਾ, ਅਗਰ ਉਹਦਾ ਰੈਗੂਲਰ ਜਿਹੜਾ ਸ਼ਰਬਤ ਮੈਂ ਦੱਸੂਗਾ ਅੱਗੇ ਤੁਹਾਨੂੰ, ਰੈਗੂਲਰ ਸ਼ਰਬਤ ਦੀ ਫਾਰਮ ਦੇ ਵਿੱਚ ਇਹਨੂੰ ਯੂਜ਼ ਕਰਦਾ, ਇੱਕ ਸੁਪਰ ਕੂਲੈਂਟ ਦਾ ਕੰਮ ਤਾਂ ਕਰੂਗਾ, ਜਿਹੜੀ ਤੁਹਾਡੀ ਸਰੀਰ ਦੀ ਗਰਮੀ ਹੈ ਪਿੱਤ ਦੋਸ਼ ਕਰਕੇ ਜਿਹੜੀ ਵਧੀ ਹੋਈ ਹੈ ਉਹਨੂੰ ਤਾਂ ਨੀਚੇ ਕਰੂਗਾ ਹੀ ਕਰੂਗਾ, ਤੇ ਨਾਲ ਨਾਲ ਤੁਹਾਡੇ ਸਪਰਮ ਕਾਊਂਟ ਨੂੰ ਵੀ ਵਧਾਊਗਾ, ਤੁਹਾਡੀ ਇੰਡਿਓਰੈਂਸ ਨੂੰ ਵਧਾਊਗਾ, ਤੁਹਾਡੀ ਸੈਕਸ ਡਰਾਈਵ ਨੂੰ ਵਧਾਊਗਾ, ਇੰਪਰੂਵ ਕਰੂਗਾ। ਜੇ ਅਗਰ ਆਪਾਂ ਇਹੀ ਗੱਲ ਕਰ ਲਈਏ ਰੀਪਰੋਡਕਟਿਵ ਸਿਸਟਮ ਦੇ ਨਾਲ ਫੀਮੇਲ ਦੇ ਵਿੱਚ, ਉਹਦੇ ਵਿੱਚ ਜਿਹੜਾ ਲਕੋਰੀਆ ਤੁਸੀਂ ਸੁਣਿਆ ਹੋਣਾ, ਇੱਕ ਆਮ ਜਿਹੀ ਪ੍ਰੋਬਲਮ ਹੈ ਜਿੱਥੋਂ ਬਹੁਤ ਜ਼ਿਆਦਾ ਅੱਜ ਦੇ ਦੌਰ 'ਚ ਫੀਮੇਲ ਗ੍ਰਸਿਤ ਨੇ, ਠੀਕ ਹੈ ਨਾ। ਲਕੋਰੀਆ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ। ਜਿਸ ਤਰ੍ਹਾਂ ਇਹਦੀ ਜਿਹੜਾ ਇਹਦਾ ਸਟੈਮ ਹੈ, ਇਹਦੇ ਸਟੈਮ ਦੀ ਜਿਹੜੀ ਛਾਲ ਹੁੰਦੀ ਹੈ, ਉਹਨੂੰ ਤੁਸੀਂ ਅਗਰ ਕਾੜਾ ਬਣਾ ਕੇ ਪੀਂਦੇ ਹੋ ਤਾਂ ਇੱਕ ਲਕੋਰੀਆ ਦੇ ਵਿੱਚ ਇਹ ਬਹੁਤ ਅੱਛੀ ਰਾਮਬਾਣ ਔਸ਼ਧੀ ਦਾ ਕੰਮ ਕਰਦਾ ਹੈ।
ਮਤਲਬ ਫਲ ਪੱਤਿਆਂ ਤੋਂ ਇਲਾਵਾ ਜਿਹੜਾ ਇਹਦੀ ਦਰਖਤ ਦੀ ਸੱਕ ਹੈਗੀ ਆ, ਸੱਕ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹਨੂੰ ਉਬਾਲ ਕੇ ਪੀਣਾ ਜੀ?
ਹਾਂ, ਇਹਦਾ ਉਬਾਲ ਕੇ ਪੀਣਾ ਉਹਨੂੰ। ਇਹਦਾ ਹਰ ਇੱਕ ਮਤਲਬ ਪਾਰਟ, ਪਚਾਂਗ ਕਹਿੰਦੇ ਇਹਨੂੰ ਆਪਾਂ, ਜਿਸ ਤਰ੍ਹਾਂ ਇਹਦੀਆਂ ਚਾਹੇ ਜੜ੍ਹਾਂ ਹੋ ਗਈਆਂ, ਇਹਦਾ ਸਟੈਮ ਹੋ ਗਿਆ, ਮਤਲਬ ਬਾਹਰਲੀ ਬਾਰਕ ਹੋ ਗਈ, ਠੀਕ ਹੈ ਨਾ, ਜਾਂ ਇਹਦੇ ਪੱਤੇ ਹੋ ਗਏ, ਇਹਦੇ ਫਲ ਹੋ ਗਏ, ਜਾਂ ਫਲ ਦੀ ਗੁਠਲੀ, ਇਹਦਾ ਹਰ ਇੱਕ ਪਾਰਟ ਦਾ ਯੂਜ਼ ਹੈ, ਠੀਕ ਹੈ ਨਾ। ਜਿਹੜੀ ਇਹਦੀ ਗੁਠਲੀ ਹੈ, ਗੁਠਲੀ ਦੀ ਅਗਰ ਕਹਿੰਦੇ ਆਪਾਂ ਪਾਊਡਰ ਕਰਕੇ ਇਹਦੇ ਵਿੱਚੋਂ ਜਿਹੜੀ ਮੱਝਾ ਨਿਕਲਦੀ ਹੈ ਗੁਠਲੀ ਦੇ ਵਿੱਚੋਂ, ਉਹਦਾ ਪਾਊਡਰ ਕਰਕੇ ਸਿਰਫ 1 ਗ੍ਰਾਮ ਹੀ ਲੈਣਾ ਉਹ ਸਵੇਰ ਸ਼ਾਮ, ਉਹ ਬਹੁਤ ਵਧੀਆ, ਠੀਕ ਹੈ, ਸਟੈਮਿਨਾ ਨੂੰ ਬਹੁਤ ਇਨਹੈਂਸ ਕਰਦਾ। ਮਤਲਬ ਇਹਦਾ ਹਰ ਪਾਰਟ ਇੱਕ ਮੈਡੀਸਿਨਲ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਹ ਲੁਪਤ ਹੋ ਚੁੱਕਿਆ, ਜਿਹਨੂੰ ਲੱਭਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ।
ਅੱਜ ਦਾ ਉਹ ਦੌਰ ਹੈ ਕਿ ਆਪਾਂ ਨੂੰ ਮੁੜ ਕੇ ਉਹ ਇਨਵਾਇਰਮੈਂਟ ਦੇ ਵੱਲ ਆਉਣਾ ਪਊਗਾ, ਜਿਹਦੇ ਵਿੱਚ ਆਪਣੇ ਜਿਹੜੇ ਟ੍ਰੈਡੀਸ਼ਨਲ ਪਲਾਂਟ ਨੇ, ਜਿਹੜੇ ਅੱਜ ਤੋਂ ਆਪਾਂ 100 ਸਾਲ ਪਹਿਲਾਂ ਦੇਖਦੇ ਸੀ, ਅਗਰ ਆਪਾਂ ਉਹ ਲਗਾਉਣੇ ਆ, ਉਹੀ ਇਨਵਾਇਰਮੈਂਟ ਨੂੰ ਬਚਾਉਣਗੇ। ਜਿਹੜੇ ਆਪਾਂ ਪਾਮ ਲਗਾਤਾ, ਇਹ ਲਗਾਤਾ, ਉਹ ਲਗਾਤਾ, ਉਹ ਤਾਂ ਆਪਾਂ ਨੂੰ ਪਤਾ ਵੀ ਨਹੀਂ ਹੈ। ਉਹ 'ਤੇ ਹਜੇ ਉਹ ਸਾਰੇ ਪਲਾਂਟ GMO ਨੇ, ਉਹਦਾ ਤਾਂ ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਉਹ ਆਪਾਂ ਨੂੰ ਆਕਸੀਜਨ ਦਿੰਦੇ ਨੇ, ਆਪਣੀ ਇਨਵਾਇਰਮੈਂਟ ਲਈ ਵਧੀਆ ਨੇ ਜਾਂ ਘਟੀਆ ਨੇ। ਇਹ ਤਾਂ ਹਜੇ ਇਹ ਵੀ ਰਿਸਰਚ ਦਾ ਵਿਸ਼ਾ। ਜਿਹੜੇ ਸਾਡੇ ਦੇਸੀ ਪਲਾਂਟ ਸੀ, ਜਿਸ ਤਰ੍ਹਾਂ ਨਿੰਮ ਹੈ ਆਪਣੀ, ਆਹ ਜਿਹਨੂੰ ਆਪਾਂ ਕਹਿੰਦੇ ਲਸੂੜਾ ਹੈ, ਪਿੱਪਲ ਹੈ, ਠੀਕ ਹੈ ਨਾ, ਟਾਹਲੀ ਹੈ, ਕਿੱਕਰ ਹੈ, ਜਿੰਨੇ ਵੀ ਇਹ ਚੀਜ਼ਾਂ ਸੀਗੀਆਂ, ਇਹ ਸਾਰੇ ਸਾਡੇ ਜਿਹੜਾ ਪੰਜਾਬ ਦਾ ਇਨਵਾਇਰਮੈਂਟ ਹੈ ਉਹਦੇ ਲਈ ਬਹੁਤ ਵਧੀਆ ਸੀਗੀਆਂ ਚੀਜ਼ਾਂ। ਹੁਣ ਆਪਾਂ ਪੈ ਗਏ ਮਾਡਰਨ ਪਲਾਂਟ ਦੇ ਵਿੱਚ, ਜਿਹੜੇ ਲਗਾਉਣੇ ਵੀ ਆ ਥੋੜ੍ਹੇ ਬਹੁਤ, ਨਹੀਂ ਤਾਂ ਵੈਸੇ ਤੁਹਾਨੂੰ ਦੇਖਿਆ ਹੀ ਹੈ ਰੋਡਾਂ ਦੇ ਆਸੇ-ਪਾਸੇ ਸਾਰਾ ਕੁਛ ਆਪਾਂ ਫ੍ਰੀ ਕਰੀ ਜਾਂਦੇ ਹਾਂ। ਉਹੀ ਕਾਰਨ ਹੈ ਕਿ ਪੰਜਾਬ ਦਾ ਜਿਹੜਾ ਟੈਂਪਰੇਚਰ ਇਸ ਟਾਈਮ ਦੇ ਉੱਪਰ ਆਪਾਂ ਦੇਖ ਰਹੇ ਹਾਂ ਕਿ 50 ਡਿਗਰੀ 'ਤੇ ਪਹੁੰਚਿਆ ਹੋਇਆ, ਠੀਕ ਹੈ ਨਾ, ਉਹ ਟੋਲਰੇਟ ਕਰਨਾ ਵੀ ਮੁਸ਼ਕਿਲ ਹੋਇਆ ਪਿਆ। ਅਗਰ ਤਾਂ ਹੁਣ ਆਪਾਂ ਇੱਧਰ ਆਵਾਂਗੇ, ਬੂਟੇ ਲਗਾਵਾਂਗੇ, ਜਿਹੜੇ ਸਾਡੇ ਟ੍ਰੈਡੀਸ਼ਨਲ ਬੂਟੇ ਨੇ, ਜਿਸ ਤਰ੍ਹਾਂ ਲਸੂੜਾ ਹੋ ਗਿਆ, ਡੇਕ ਹੋ ਗਈ, ਨਿੰਮ ਹੈ, ਪਿੱਪਲ ਹੈ, ਕਿੱਕਰ ਹੈ, ਤਾਂ ਹੀ ਆਪਾਂ ਪੰਜਾਬ ਨੂੰ ਬਚਾ ਪਾਵਾਂਗੇ।
ਜੀ ਜੀ। ਅੱਛਾ, ਫਿਰ ਡਾਕਟਰ ਸਾਹਿਬ, ਜਿਹੜਾ ਇਹਦਾ ਸ਼ਰਬਤ ਹੈਗਾ, ਤੁਸੀਂ ਕਹਿ ਰਹੇ ਹੋ ਵੀ ਸ਼ਰਬਤ ਦੇ ਵਿੱਚ ਤੁਸੀਂ ਇਹ ਦੇਖੋ, ਡਾਕਟਰ ਸਾਹਿਬ ਨੇ ਇੱਥੇ ਮਿਸ਼ਰੀ ਰੱਖੀ ਹੈ, ਮਿਸ਼ਰੀ ਦੇ ਨਾਲ ਸੱਤੂ ਨੇ ਜਿਹੜੇ ਭੁੰਨੇ ਹੋਏ ਜੌਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਉਹ ਰੱਖੇ ਨੇ ਤੇ ਇਹਦਾ ਸ਼ਰਬਤ ਹੈਗਾ। ਹੁਣ ਤੁਹਾਨੂੰ ਅਸੀਂ ਤਿਆਰ ਕਰਕੇ ਦਿਖਾਉਣਾ ਹੈ ਕਿ ਕਿਸ ਤਰੀਕੇ ਨਾਲ ਅਗਰ ਇਹਦਾ ਸ਼ਰਬਤ ਅਸੀਂ ਲਗਾਤਾਰ ਮਹਿਜ਼ 7 ਦਿਨ ਦਾ ਸ਼ਰਬਤ ਦਾ ਅਸੀਂ ਇਸਤੇਮਾਲ ਕਰ ਲਈਏ ਤਾਂ ਉਹਦੇ ਨਾਲ ਜਿਹੜੀਆਂ ਤੁਹਾਡੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਚਾਹੇ ਤੁਹਾਡੇ ਸਰੀਰ ਦੇ ਵਿੱਚ ਗਰਮੀ ਪਈ ਹੋਈ ਹੈ, ਚਾਹੇ ਤੁਹਾਡੇ ਸਰੀਰ ਦੇ ਵਿੱਚ ਫੌੜੇ ਨੇ, ਫਿੰਸੀਆਂ ਨੇ, ਧੱਫੜ ਨੇ, ਯਾਨੀ ਕਿ ਗਰਮੀ ਨਾਲ ਸੰਬੰਧਿਤ ਜਿੰਨੇ ਵੀ ਰੋਗ ਹੈਗੇ ਨੇ, ਉਹਨਾਂ ਦਾ ਰਾਮਬਾਣ ਜਿਹੜਾ ਇਲਾਜ ਹੈਗਾ, ਰਾਮਬਾਣ ਟਰੀਟਮੈਂਟ ਹੈਗਾ। ਅਸੀਂ ਇਹ ਕਹਿ ਲਈਏ ਕਿ ਸਾਰੇ ਜਿਹੜੇ ਵੀ ਗਰਮੀ ਕੱਢਣ ਵਾਸਤੇ ਤੁਸੀਂ ਗੋਲੀਆਂ ਕੈਪਸੂਲ ਖਾਂਦੇ ਹੋ, ਇਹਦੇ ਸਾਹਮਣੇ ਸਾਰੇ ਉਹ ਬਿਲਕੁਲ ਫੇਲ ਹੋ ਜਾਂਦੇ ਨੇ। ਇਹੀ ਗੱਲ ਹੈ ਜੀ ਡਾਕਟਰ ਸਾਹਿਬ?
ਬਿਲਕੁਲ, ਇਹ ਤਿੰਨੇ ਚੀਜ਼ਾਂ ਨੇ। ਇਹਦੇ ਵਿੱਚ ਆਪਾਂ ਨਾਲ ਪਾਣੀ ਲੈਣਾ, ਠੀਕ ਹੈ ਜੀ। ਇਹ ਆ ਗਿਆ ਆਪਣਾ ਸੱਤੂ, ਭੁੰਨੇ ਹੋਏ ਜੌਂ, ਇਹਦਾ ਛਿਲਕਾ ਉਤਾਰ ਕੇ ਨਾ ਇਹਨੂੰ ਆਪਾਂ ਭੁੰਨ ਲੈਂਦੇ ਹਾਂ, ਠੀਕ ਹੈ। ਆਹ ਆਪਣੀ ਆ ਗਈ ਧਾਗੇ ਵਾਲੀ ਮਿਸ਼ਰੀ। ਦੂਸਰੀ ਆ ਜਿਹੜੀ ਥਰਡ ਆਪਣੀ ਆ ਗਈ ਲਸੋੜਾ, ਇਹਦੇ ਵਿੱਚੋਂ ਆਪਾਂ ਨੇ ਗੁਠਲੀ ਕੱਢ ਦੇਣੀ ਹੈ ਇਹਦੀ, ਗੁਠਲੀ ਕੱਢ ਕੇ ਤੇ ਇਹਨੂੰ ਆਪਾਂ ਨੇ ਬਣਾ ਲੈਣਾ, ਠੀਕ ਹੈ ਜੀ। ਇਹਦਾ ਇੱਕ ਚਮਚ ਪੈ ਜਾਊਗਾ, ਇਹਦੇ ਦੋ ਚਮਚ ਪੈਣਗੇ, ਇੱਕ ਗਲਾਸ ਪਾਣੀ ਦਾ ਐਡ ਹੋਊਗਾ ਤੇ ਮਿਸ਼ਰੀ ਪਊਗੀ, ਠੀਕ ਹੈ। ਇਹ ਚੀਜ਼ਾਂ ਇਹਦੇ ਵਿੱਚ ਐਡ ਹੋਣਗੀਆਂ ਤੇ ਇੱਕ ਆਪਣਾ ਸ਼ਰਬਤ ਬਣ ਜਾਊਗਾ।
ਜੀ। ਸੋ ਦੇਖੋ ਤੁਸੀਂ, ਸ਼ਰਬਤ ਦੀ ਜਿਹੜੀ ਤਿਆਰੀ ਹੈ ਬਿਲਕੁਲ ਤਿਆਰ ਬਰ ਤਿਆਰ ਹੈਗਾ। ਇੱਕ ਗਲਾਸ ਜਿਹੜਾ ਇਹਦੇ ਵਿੱਚ ਪਾਣੀ ਦਾ ਪੈਣਾ ਹੈ, ਸੱਤੂ ਪੈਣੇ ਨੇ, ਯਾਨੀ ਕਿ ਭੁੰਨੇ ਹੋਏ ਜਿਹੜੇ ਜੌਂ ਹੈਗੇ ਨੇ ਉਹ ਪੈਣੇ ਨੇ, ਔਰ ਦੂਸਰਾ ਇਹਦੇ ਵਿੱਚ ਜਿਹੜਾ ਮਿਸ਼ਰੀ ਦਾ ਇਸਤੇਮਾਲ ਆ ਉਹ ਕੀਤਾ ਜਾਣਾ ਹੈ। ਜੀ, ਇਹ ਇੰਨੀ ਕੁ ਬਹੁਤ ਨੇ ਮੈਨੂੰ ਲੱਗਦਾ ਜੀ, ਇਹ 20 ਕੁ ਲਸੂੜੇ ਹੈਗੇ ਨੇ, ਫਲ ਹੈਗਾ ਜਿਹੜਾ ਲਸੂੜੇ ਦਾ 20 ਕੁ ਨੇ।
ਇੱਕ ਚਮਚ ਇਹਦਾ ਆਪਾਂ ਨੇ ਪਾਉਣਾ ਹੈ।
ਜੀ।
ਇਹ 15 ਤੋਂ 20 ਲਸੂੜੇ ਹੋਣੇ ਨੇ, ਠੀਕ ਹੈ। ਇਹ ਵੀ ਵੈਸੇ ਜ਼ਿਆਦਾ ਤੁਸੀਂ 10 ਕੁ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰ ਰਹੇ ਨੇ ਇੱਕ ਦਿਨ ਦੇ ਵਿੱਚ।
ਇੱਕ ਦਿਨ?
ਹਾਂ, ਕਿਉਂਕਿ ਬਹੁਤਾ ਜ਼ਿਆਦਾ ਇਹ ਵੀ ਖਾਧਾ ਹੋਇਆ ਖਰਾਬ ਕਰਦਾ ਹੈ।
ਠੀਕ ਹੈ।
ਠੀਕ ਹੈ, ਇਹਦੇ 2 ਚਮਚ ਸੱਤੂ ਦੇ ਹੋ ਗਏ। ਥੋੜ੍ਹੀ ਆਪਣੇ ਮਿਸ਼ਰੀ ਆਪਣੇ ਸਵਾਦ ਅਨੁਸਾਰ ਪਾ ਲੈਣੀ ਹੈ, ਸ਼ੱਕਰ ਨਹੀਂ ਪਾਉਣੀ, ਚੀਨੀ ਨਹੀਂ ਪਾਉਣੀ, ਪਰ ਮਿਸ਼ਰੀ ਪਾਉਣੀ ਹੈ ਆਪਾਂ ਨੇ।
ਠੀਕ ਹੈ।
ਇਹਦੇ ਵਿੱਚ ਸੱਤੂ ਪਾਉਣੇ ਨੇ ਸਭ ਤੋਂ ਪਹਿਲਾਂ।
ਠੀਕ ਹੈ ਜੀ।
ਕਿਉਂਕਿ ਇਹਦਾ ਪਹਿਲਾਂ ਪਾਊਡਰ ਹੋ ਜਾਊ, ਆਪਾਂ ਨੇ ਪਹਿਲਾਂ ਕੁਛ ਵੀ ਪਾਣੀ ਵਗੈਰਾ ਕੁਛ ਐਡ ਨਹੀਂ ਕਰਨਾ।
ਠੀਕ ਹੈ ਜੀ।
ਠੀਕ ਹੈ ਜੀ।
ਸੱਤੂ ਕਿੰਨਾ ਪਾਉਣਾ ਜੀ ਅਸੀਂ?
ਸੱਤੂ 2 ਚਮਚ।
2 ਚਮਚ ਪਾ ਲਏ, ਠੀਕ ਹੋ ਗਿਆ ਜੀ।
ਠੀਕ ਹੈ ਜੀ।
ਸੱਤੂ ਦਾ ਪਾਊਡਰ ਬਣਾ ਲਿਆ।
ਇਹਦਾ ਪਾਊਡਰ ਬਣ ਜਾਏਗਾ। ਇਹਦਾ ਪਾਊਡਰ ਤੋਂ ਬਾਅਦ ਫਿਰ ਆਪਾਂ ਨੇ ਐਡ ਕਰਨਾ ਇਹਦੇ ਵਿੱਚ ਲਸੋੜਾ। ਹਾਂ, ਲਸੋੜਾ ਐਡ ਕਰਕੇ ਫਿਰ ਆਪਾਂ ਨੇ ਪਾਣੀ ਐਂਡ ਤੇ ਪਾਉਣਾ।
ਲਓ, ਜਿਹੜਾ ਇਹਦਾ ਪਾਊਡਰ ਲਗਭਗ ਲਗਭਗ ਉਹ ਤਿਆਰ ਹੋ ਗਿਆ ਹੈ। ਇਹਦੇ ਵਿੱਚ ਹੁਣ ਦੇਖੋ ਤੁਸੀਂ, ਇਹਦੇ ਵਿੱਚ ਹੁਣ ਜਿਹੜਾ 10 ਅਸੀਂ ਜਿਹੜੇ ਫਲ ਹੈਗੇ ਨੇ ਲਸੂੜੇ ਦੇ, ਉਹ ਪਾਉਣੇ ਨੇ। ਬੇਸ਼ੱਕ ਇਹ 10 ਤੋਂ ਜ਼ਿਆਦਾ ਨਜ਼ਰ ਆ ਰਹੇ ਨੇ ਤੁਹਾਨੂੰ, ਪਰ ਤੁਸੀਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੱਕ ਵਾਰ 'ਚ ਸਿਰਫ 10 ਫਲ।
ਇੱਕ ਦਿਨ 'ਚ ਜ਼ਿਆਦਾ ਤੋਂ ਜ਼ਿਆਦਾ 10 ਆਪਾਂ ਖਾ ਸਕਦੇ ਹਾਂ, ਇਸ ਤੋਂ ਜ਼ਿਆਦਾ ਨਹੀਂ ਖਾਣੇ, ਕਿਉਂਕਿ ਜਿੰਨੀ ਕੋਈ ਵੀ ਚੀਜ਼ ਫਾਇਦਾ ਦਿੰਦੀ ਹੈ, ਸਾਈਡ ਇਫੈਕਟ ਤਾਂ ਸਾਰਿਆਂ ਦੇ ਹੁੰਦੇ ਨੇ, ਠੀਕ ਹੈ।
ਠੀਕ ਹੈ। ਸੋ ਦੇਖੋ ਤੁਸੀਂ, ਅਸੀਂ 2 ਚਮਚੇ ਸੱਤੂ ਦੇ ਪਾ ਲਏ। ਸੱਤੂ ਤੋਂ ਬਾਅਦ ਅਸੀਂ ਲਸੂੜੇ ਦੇ ਦਰਖਤ ਦੇ ਜਿਹੜੇ ਫਲ ਹੈਗੇ ਨੇ, ਉਹ ਉਹਦੇ ਵਿੱਚ 10 ਦਾ ਇਸਤੇਮਾਲ ਕੀਤਾ ਹੈ। ਇਹਨੂੰ ਫੇਰ ਗੇੜਾ ਦੇ ਦਿੱਤਾ।
ਇਹ ਇੱਕ ਜਿਹੜਾ ਸੁਪਰ ਊਰਜਾਵਾਨ, ਜਿਹਨੂੰ ਆਪਾਂ ਕਹਿੰਦੇ ਹਾਂ ਊਰਜਾਵਾਨ ਸ਼ੇਕ ਬਣੂਗਾ, ਤੁਹਾਡੇ ਸਰੀਰ ਨੂੰ ਤਾਕਤ ਵੀ ਦਊਗਾ, ਠੀਕ ਹੈ, ਤੁਹਾਡੇ ਸਰੀਰ ਨੂੰ ਜਿਹਨੂੰ ਆਪਾਂ ਕਹਿ ਦਈਏ ਠੰਡਕ ਵੀ ਦਊਗਾ।
ਊਰਜਾ ਦੀ ਗੱਲ ਤੁਸੀਂ ਕਰਦੇ ਹੋ, ਤੁਸੀਂ ਕਹਿਣਾ ਹੈ ਕਿ ਇਹ ਜਿਹੜਾ ਪਾਵਰ ਗ੍ਰਿਡ ਹੈ, ਗ੍ਰਿਡ ਬਣ ਜਾਊਗਾ ਸਰੀਰ।
ਬਿਲਕੁਲ, ਬਿਲਕੁਲ। ਇਹ ਪਾਵਰ ਗ੍ਰਿਡ ਹੈ। ਮਤਲਬ ਬਹੁਤ ਘੱਟ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਵੀ ਜਿਹੜੀਆਂ ਠੰਡੀਆਂ ਵੀ ਹੋਣ ਤੇ ਤੁਹਾਨੂੰ ਤਾਕਤ ਵੀ ਦੇਣ। ਬਹੁਤ ਘੱਟ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ, ਜਿਸ ਤਰ੍ਹਾਂ ਆਪਾਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਅੰਜੀਰ, ਬਹੁਤ ਘੱਟ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਵੀ ਜਿਹੜੀਆਂ ਦੋਨੋਂ ਸਾਈਡ ਤੇ ਕੰਮ ਕਰਨ।
ਸੋ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜਾ ਊਰਜਾਵਾਨ ਸ਼ੇਕ ਹੈਗਾ, ਯਾਨੀ ਕਿ ਜਿਹੜਾ ਇਹ ਸ਼ੇਕ ਇਸ ਵੇਲੇ ਬਣ ਕੇ ਤਿਆਰ ਹੋਇਆ ਹੈ ਇੱਥੇ, ਇਹ ਤੁਹਾਡੇ ਸਰੀਰ ਨੂੰ ਪਾਵਰ ਗ੍ਰਿਡ ਬਣਾ ਦੇਗਾ, ਯਾਨੀ ਕਿ ਪਾਵਰ ਹਾਊਸ ਬਣਾ ਦੇਗਾ। ਜਿਸ ਤਰੀਕੇ ਨਾਲ ਹਰ ਵੇਲੇ ਅਸੀਂ ਕਹਿ ਲਈਏ ਕਿ ਗ੍ਰਿਡਾਂ ਦੇ ਵਿੱਚ ਬਿਜਲੀ ਜਿਹੜੀ ਹੈ ਉਹ ਸੰਭਾਲੀ ਜਾਂਦੀ ਹੈ, ਉਹਦੇ ਵਿੱਚ ਪਾਵਰ ਹੁੰਦੀ ਹੈ, ਉਸੇ ਤਰੀਕੇ ਨਾਲ ਤੁਹਾਡੇ ਸਰੀਰ ਦੇ ਵਿੱਚ ਹਰ ਵੇਲੇ ਜਿਹੜਾ ਇਹ ਪਾਵਰ ਸਟੇਸ਼ਨ ਬਣ ਜਾਏਗਾ।
ਇਹਦੇ ਵਿੱਚ ਆ ਦੋ ਚੀਜ਼ਾਂ ਪੈ ਗਈਆਂ, ਪਾਣੀ ਪੈ ਗਿਆ, ਆਪਣੇ ਸੱਤੂ ਪੈ ਗਏ ਤੇ ਲਸੂੜਾ ਪੈ ਗਿਆ। ਜਿਹੜੀ ਮਿਸ਼ਰੀ ਹੈ ਤੁਸੀਂ ਸਵਾਦ ਅਨੁਸਾਰ ਰੱਖ ਲੈਣੀ ਹੈ, ਪਾਉਣੀ ਹੈ ਪਾ ਲਓ, ਤੁਹਾਡੇ ਸਵਾਦ ਦੇ ਉੱਪਰ ਹੈ। ਜੇ ਮਿਸ਼ਰੀ ਆਪਾਂ ਨੇ ਮਿੱਠਾ ਕੋਈ ਐਡ ਕਰਨਾ ਤਾਂ ਮਿਸ਼ਰੀ ਹੀ ਕਰਨੀ ਹੈ, ਕੋਈ ਚੀਨੀ ਵਗੈਰਾ, ਸ਼ੱਕਰ ਜਾਂ ਗੁੜ ਹੋਰ ਕੁਝ ਨਹੀਂ ਆਪਾਂ ਨੇ ਐਡ ਕਰਨਾ। ਜੇ ਹੁਣ ਆਪਾਂ ਇਹਦੀ ਦੁਬਾਰਾ ਗੱਲ ਕਰ ਲਈਏ, ਇਹ ਇੱਕ ਕੂਲੈਂਟ ਤਾਂ ਹੈ ਹੀ ਹੈ ਆਪਣੇ ਆਪ 'ਚ, ਜਿਹੜਾ ਠੰਡਕ ਦਿੰਦਾ ਸਰੀਰ ਨੂੰ, ਕਿਉਂਕਿ ਇਹਦਾ ਜਿਹੜਾ ਵੀਰਯ ਹੈ ਉਹ ਸ਼ੀਤਲ ਹੈ, ਠੰਡਾ ਹੈ, ਠੀਕ ਹੈ ਨਾ। ਜਿਹੜਾ ਇਹਦਾ ਰਸ ਹੈ ਉਹ ਮਧੁਰ ਹੈ। ਇਹ ਜਿਹੜੇ ਦੋਨੋਂ ਚੀਜ਼ਾਂ ਨਾਲ ਕੀ ਹੈ ਕਿ ਤੁਹਾਡਾ ਬਾਡੀ ਦਾ ਜਿਹੜਾ ਵਧਿਆ ਹੋਇਆ ਵਾਤ ਤੇ ਪਿੱਤ ਦੋਸ਼ ਹੈ ਉਹਨੂੰ ਸ਼ਮ ਕਰਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੇ ਵਿੱਚ ਪਾਵਰ ਘੱਟ ਹੈ, ਠੀਕ ਹੈ ਨਾ, ਉਹਨਾਂ ਦੀ ਇੰਡੋਰੈਂਸ ਨੂੰ ਵਧਾਉਂਦਾ ਹੈ। ਤੀਸਰੀ ਚੀਜ਼ ਜਿਹੜਾ ਤੁਹਾਡਾ ਸਪਰਮ ਕਾਊਂਟ ਹੈ ਉਹਨੂੰ ਵਧਾਉਂਦਾ ਹੈ। ਫੋਰਥ ਜੇ ਆਪਾਂ ਗੱਲ ਕਰੀਏ, ਜਿਹੜੇ ਬਾਡੀ ਬਿਲਡਰ ਨੇ, ਜਿਮ ਕਰ ਰਹੇ ਨੇ, ਉਹਨਾਂ ਲਈ ਬਹੁਤ ਅੱਛੀ ਰਾਮਬਾਨ ਔਸ਼ਧੀ ਹੈ। ਫਿਰ ਤੁਹਾਡੇ ਲੀਵਰ ਨੂੰ ਡੀਟੌਕਸੀਫਾਈ ਕਰਦਾ। ਜਿਹੜੇ ਟੌਕਸਿਨ ਨੇ ਸਾਡੇ ਲੀਵਰ, ਆਪਾਂ ਫਾਸਟ ਫੂਡ ਖਾ ਰਹੇ ਹਾਂ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹਾਂ, ਉਹਨੂੰ ਇਹ ਡਿਟੌਕਸੀਫਾਈ ਕਰਦਾ, ਠੀਕ ਹੈ ਨਾ?
ਮਤਲਬ ਸਰੀਰ ਦੇ ਵਿੱਚੋਂ ਜਿੰਨਾ ਗੰਦ ਹੈਗਾ ਸਾਰਾ ਕੱਢ ਦੇਣਾ।
ਇਹਨੇ ਕੱਢ ਦੇਣਾ ਸਾਰਾ, ਠੀਕ ਹੈ, ਇਹਨੇ ਸਾਰਾ ਕੱਢ ਦੇਣਾ, ਚਾਹੇ ਤੁਹਾਡੇ ਸਕਿਨ ਦੇ ਵਿੱਚ ਹੈ, ਲੀਵਰ ਦੇ ਵਿੱਚ ਹੈ, ਹਾਰਟ ਦੇ ਵਿੱਚ ਹੈ, ਇਹ ਹਰ ਆਰਗਨ ਤੇ ਇਹਦਾ ਆਪਣਾ ਇਫੈਕਟ ਹੈ। ਜਿਸ ਤਰ੍ਹਾਂ ਮੈਂ ਦੱਸਿਆ ਸੀ, ਸਿਰ ਦੇ ਬਾਲ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਇਹਦਾ ਮੈਡੀਸਿਨਲ ਇਫੈਕਟ ਹੈ, ਆਪਣੇ ਆਪ 'ਚ ਕੂਲੈਂਟ ਹੈ। ਦੂਸਰੀ ਚੀਜ਼, ਜਦੋਂ ਤੁਸੀਂ ਇਹ ਲੈ ਲਓਗੇ ਤੁਹਾਨੂੰ ਹੋਰ ਵੀ ਕਿਸੇ ਚੀਜ਼ ਦੀ ਉਹ ਨਹੀਂ ਹੋਣੀ, ਮਤਲਬ ਭੁੱਖ ਨਹੀਂ ਰਹਿਣੀ, ਕਿਉਂਕਿ ਇਹਦੇ ਵਿੱਚ ਐਨਰਜੀ ਇੰਨੀ ਹੈ। ਜਿਹੜੀ ਮੈਂ ਅੰਦਰੋਂ ਦੱਸਿਆ, ਜਿਹੜੀ ਗੂੰਦ ਹੁੰਦੀ ਹੈ ਨਾ, ਮਿਊਸੀਲੇਜ, ਉਹਦੇ 'ਚ ਪ੍ਰੋਟੀਨ, ਨਿਰਾ ਪ੍ਰੋਟੀਨ ਹੈ, ਕਾਰਬੋਹਾਈਡਰੇਟ ਹੈ, ਉਹ ਤੁਹਾਨੂੰ ਭੁੱਖ ਹੀ ਨਹੀਂ ਲੱਗਣ ਦਊਗੀ, ਠੀਕ ਹੈ ਨਾ? ਇਹਦੇ ਆਪਣੇ ਮੈਡੀਸਿਨਲ ਇਫੈਕਟ ਤਾਂ ਜਿਹੜੇ ਹੈ ਹੀ ਹੈ, ਤੇ ਨਾਲ ਨਾਲ ਤੁਹਾਨੂੰ ਇੱਕ ਕੂਲੈਂਟ ਦਾ ਇਫੈਕਟ ਦਊ। ਜਿਸ ਤਰ੍ਹਾਂ ਇੰਨੀ ਗਰਮੀ ਦੇ ਵਿੱਚ ਤੁਸੀਂ ਆਸਾਨੀ ਨਾਲ ਇਸ ਚੀਜ਼ ਤੋਂ, ਗਰਮੀ ਤੋਂ ਬਚ ਸਕਦੇ ਹੋ, ਲੋ ਤੋਂ ਬਚ ਸਕਦੇ ਹੋ, ਕਿਉਂਕਿ ਇਹ ਹਾਈਡਰੇਸ਼ਨ ਰੱਖਦੀ ਹੈ, ਆਪਣੀ ਬਾਡੀ ਨੂੰ ਹਾਈਡਰੇਟ ਰੱਖਦਾ ਹਮੇਸ਼ਾ ਇਹ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਇੱਕ ਗਲਾਸ ਦਾ ਅਗਰ ਅਸੀਂ ਇਸਤੇਮਾਲ ਕਰੀਏ ਤਾਂ ਇਹ ਜਿਹੜਾ ਤੁਹਾਡੇ ਸਾਰਾ ਗੰਦਮੰਦ ਤਾਂ ਕੱਢਣਾ ਹੀ ਕੱਢਣਾ ਹੈ ਤੁਹਾਡੇ ਸਰੀਰ ਦੇ ਵਿੱਚੋਂ, ਕਿਡਨੀ ਦੇ ਵਿੱਚੋਂ, ਹਾਰਟ ਦੇ ਵਿੱਚੋਂ, ਲੀਵਰ ਦੇ ਵਿੱਚੋਂ, ਔਰ ਨਾਲੋਂ ਨਾਲ ਤੁਹਾਨੂੰ ਗਰਮੀ ਵੀ ਨਹੀਂ ਲੱਗਣ ਦਿੰਦਾ। ਕੀ ਬਾਤ ਹੈ!
ਬਿਲਕੁਲ ਬਿਲਕੁਲ, ਸੁਪਰ ਕੂਲੈਂਟ ਹੈ, ਵਾਤ ਪਿੱਤ ਦੋਸ਼ ਨੂੰ ਇਹ ਸ਼ਮ ਕਰਦਾ ਇਹ।
ਜੀ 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 ਜੀ, ਠੀਕ ਹੋ ਗਿਆ ਜੀ। ਤੇ ਫਿਰ ਇਸ ਤੋਂ ਬਾਅਦ ਅਸੀਂ ਮਿਸ਼ਰੀ ਦਾ ਜਿਹੜਾ ਇਸਤੇਮਾਲ ਇਹਦੇ ਵਿੱਚ ਇੱਕ ਡਲੀ ਬਹੁਤ ਹੈ ਜੀ?
ਮਿਸ਼ਰੀ ਜਿਹੜੀ ਹੈ ਜ਼ਰੂਰਤ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ, ਤੁਸੀਂ ਕਿੰਨਾ ਮਿੱਠਾ ਲੈਣਾ ਹੈ, ਠੀਕ ਹੈ। ਮਿਸ਼ਰੀ ਕੰਪਲਸਰੀ ਨਹੀਂ ਹੈ। ਵੈਸੇ ਮਿਸ਼ਰੀ ਵੀ ਦੇਖਿਆ ਜਾਵੇ ਠੰਡੀ ਹੁੰਦੀ ਹੈ, ਤੁਹਾਨੂੰ ਨੁਕਸਾਨ ਨਹੀਂ ਕਰੂ ਅਗਰ ਕੋਈ ਚਾਹਵਾਨ ਹੈ, ਠੀਕ ਹੈ, ਮਿੱਠੇ ਦਾ, ਕਿਉਂਕਿ ਕਈ ਬੰਦੇ ਉਹਦਾ ਓਰੀਜਨਲ ਟੇਸਟ ਨਹੀਂ ਦੇਖਣਾ ਚਾਹੁੰਦੇ ਹੁੰਦੇ ਵੀ ਚੀਜ਼ ਦਾ ਓਰੀਜਨਲ ਟੇਸਟ ਕੀ ਹੈ। ਜੇ ਅਗਰ ਅਸੀਂ ਮਿੱਠਾ ਪਾ ਲਾਂਗੇ, ਇਹਦੇ ਨਾਲ ਕੀ ਹੈ ਕਿ ਜਿਹੜਾ ਉਹਦਾ ਟੇਸਟ ਹੈ ਉਹ ਸਾਨੂੰ ਪਤਾ ਨਹੀਂ ਲੱਗਣਾ ਵੀ ਕੀ ਹੈ, ਠੀਕ ਹੈ ਨਾ?
ਜੀ ਜੀ ਜੀ
ਇਹਨੂੰ ਐਡ ਵੀ ਕਰ ਸਕਦੇ ਹੋ, ਤੁਹਾਡਾ ਆਪਸ਼ਨਲ ਹੈ।
ਆਪਸ਼ਨ ਹੈਗਾ, ਠੀਕ ਹੈ ਜੀ।
ਹਾਂਜੀ
ਸੋ ਤੁਸੀਂ ਦੇਖੋ, ਇੱਕ ਵਾਰ ਤਿਆਰ ਵਰ ਤਿਆਰ ਹੋ ਚੁੱਕਿਆ ਇਹ। ਹੁਣ ਤੁਹਾਨੂੰ ਅਸੀਂ ਜਿਹੜਾ ਟੇਸਟ ਵੀ ਇਹਦਾ ਦਿਖਾਵਾਂਗੇ ਕਿ ਕਿਸ ਤਰੀਕੇ ਦਾ ਟੇਸਟ ਹੈਗਾ, ਤੁਹਾਨੂੰ ਦੱਸਾਂਗੇ। ਇੱਕਦਮ ਤਿਆਰ ਬਰ ਤਿਆਰ ਹੈਗਾ। ਜਿਹੜਾ ਇਹ ਪਾਵਰ ਹਾਊਸ ਅਸੀਂ ਕਹਿ ਲਈਏ ਕਿ ਸਰੀਰ ਨੂੰ ਪਾਵਰ ਹਾਊਸ ਬਣਾਉਣ ਵਾਲਾ, ਪਾਵਰ ਗ੍ਰਿਡ ਬਣਾਉਣ ਵਾਲਾ ਕਹਿ ਲਈਏ, ਚਾਹੇ ਲੂੰ ਤੋਂ ਬਚਾਉਣ ਵਾਲਾ ਕਹਿ ਲਈਏ, ਚਾਹੇ ਫਿਰ ਲੀਵਰ ਨੂੰ, ਕਿਡਨੀ ਨੂੰ, ਹਾਰਟ ਨੂੰ, ਸਾਡੀਆਂ ਨਾੜਾਂ ਨੂੰ, ਪੇਟ ਨੂੰ ਜਿਹੜਾ ਉਹ ਡੀਟੌਕਸ, ਯਾਨੀ ਕਿ ਬਿਲਕੁਲ ਸਾਫ਼ ਸੁਥਰਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੱਕ ਗਲਾਸ ਇਹਦਾ ਮੈਨੂੰ ਲੱਗਦਾ ਕਿ ਇਨਫ ਹੈ ਤੁਹਾਡੇ ਵਾਸਤੇ ਰੋਜ਼ਾਨਾ ਅਗਰ ਤੁਸੀਂ ਇਸਤੇਮਾਲ ਕਰਦੇ ਹੋ, ਤੁਹਾਡੇ ਸਰੀਰ ਦੇ ਵਿੱਚੋਂ ਸਾਰਾ ਗੰਦਮੰਦ ਕੱਢਣ ਵਾਸਤੇ ਜੀ।
ਬਿਲਕੁਲ, ਇਹ ਆਪਣਾ ਤਿਆਰ ਹੋ ਗਿਆ, ਠੀਕ ਹੈ ਨਾ?
ਠੀਕ ਹੈ ਜੀ,
ਇੱਕ ਗਲਾਸ ਇੱਕ ਬੰਦੇ ਲਈ ਸਫੀਸ਼ੀਐਂਟ ਹੈ। ਇਹਦੇ ਵਿੱਚ 10 ਪੀਸ ਤੁਸੀਂ ਪਾਉਣੇ ਨੇ ਲਸੂੜੇ ਦੇ ਤੇ 2 ਚਮਚ ਆਪਾਂ ਨੇ ਭੁੰਨਿਆ ਹੋਇਆ ਸੱਤੂ ਜਿਹੜਾ ਆਪਣਾ ਜੌਂ ਨੇ ਉਹ ਪਾਉਣੇ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਬਣ ਗਿਆ ਤੁਹਾਡਾ ਜਿਹਨੂੰ ਆਪਾਂ ਕਹਿ ਦਈਏ ਊਰਜਾਵਾਨ ਸ਼ੇਕ। ਊਰਜਾਵਾਨ ਸ਼ੇਕ ਇਹਨੂੰ ਆਪਾਂ ਕਹਿੰਦੇ ਆ। ਇਹ ਠੰਡਾ ਵੀ ਹੈ, ਮਿੱਠਾ ਵੀ ਹੈ ਟੇਸਟ ਦੇ ਵਿੱਚ, ਤੇ ਜਿਹੜਾ ਓਵਰਆਲ ਜਿਹੜੇ ਮੈਂ ਤੁਹਾਨੂੰ ਦੱਸੇ ਨੇ health ਬੈਨੀਫਿਟਸ ਉਹ ਤਾਂ ਹੈ ਹੀ ਹੈ ਨੇ ਸਾਰੇ ਇਹਦੇ ਵਿੱਚ। ਤੁਸੀਂ ਇੱਕ ਗਲਾਸ ਜਿਹੜੇ ਅਗਰ ਰੋਜ਼ ਲੈਂਦੇ ਆ ਤਾਂ ਇਹਦੇ ਲਈ ਕੋਈ ਵੀ ਤੁਹਾਨੂੰ ਮਲਟੀਵਿਟਾਮਿਨ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਟੀਨ ਪਾਊਡਰ ਖਾ ਰਹੇ, ਸਾਰਾ ਕੁਝ ਇਹਦੇ ਵਿੱਚੋਂ ਹੀ ਪੂਰਾ ਹੋ ਜਾਊਗਾ।
ਮਤਲਬ ਜਿਹੜੇ ਗੋਲੀਆਂ ਕੈਪਸੂਲ ਅਸੀਂ ਖਾ ਰਹੇ ਹਾਂ ਸਰੀਰ ਨੂੰ ਡੀਟੌਕਸ ਕਰਨ ਵਾਸਤੇ, ਲਓ ਜੀ ਇਹ ਗੋਲੀਆਂ ਵੀ ਅੱਜ ਕੱਲ੍ਹ ਚੱਲੀਆਂ ਹੋਈਆਂ ਨੇ ਵੀ ਡੀਟੌਕਸ ਕਰ ਦਿੰਦੀਆਂ ਨੇ ਜੀ ਸਰੀਰ ਨੂੰ, ਗੰਦਗੀ ਕੱਢ ਦਿੰਦੀਆਂ ਨੇ, ਸਾਰੀਆਂ ਇਹਦੇ ਮੂਹਰੇ ਫੇਲ ਨੇ ਇੱਕ ਇੱਕ ਗਲਾਸ ਮੂਹਰੇ।
ਹਾਂ, ਉਹ ਤਾਂ ਆਪਣੇ ਆਪ ਦੇ ਵਿੱਚ ਹੀ ਇੱਕ ਟੌਕਸਿਨ ਨੇ, ਉਹ ਇੱਕ ਜਿਹੜਾ ਸਿੰਥੈਟਿਕ ਜਿਹੜਾ ਚੀਜ਼ ਵੀ ਲੈਬ 'ਚ ਤਿਆਰ ਹੁੰਦੀ, ਉਹ ਤਾਂ ਆਪਣੇ ਆਪ 'ਚ ਇੱਕ ਟੌਕਸਿਨ ਹੈ। ਜਦੋਂ ਤੱਕ ਆਪਾਂ ਜਿਹੜੇ ਮਲਟੀਵਿਟਾਮਿਨ ਆਪਾਂ ਪਿੱਛੇ ਭੱਜੇ ਫਿਰਦੇ ਆ ਵੀ ਇਹ ਮਲਟੀਵਿਟਾਮਿਨ ਹੈ, ਮਲਟੀਵਿਟਾਮਿਨ ਦੀ ਟੇਬਲੇਟ ਹੈ, ਕੈਪਸੂਲ ਹੈ ਜਾਂ ਪ੍ਰੋਟੀਨ ਪਾਊਡਰ ਹੈ, ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਆਪਣੇ ਆਪ 'ਚ ਟੌਕਸਿਨ ਨੇ। ਇਹ ਅਗਰ ਆਪਾਂ ਉਹੀ ਪ੍ਰੋਟੀਨ ਜਾਂ ਉਹੀ ਕਾਰਬੋਹਾਈਡਰੇਟ ਜਾਂ ਉਹੀ ਜਿਹੜੀਆਂ ਚੀਜ਼ਾਂ ਨੇ ਵਿਟਾਮਿਨ ਮਿਨਰਲ ਆਪਾਂ ਕਿਸੇ ਨੈਚੁਰਲ ਡਾਈਟਰੀ ਸੋਰਸ ਤੋਂ ਲੈ ਰਹੇ ਹਾਂ, ਤਾਂ ਆਪਣੇ ਸਰੀਰ ਨੂੰ ਤਾਂ ਉਹੀ ਲੱਗਣਾ ਹੈ। ਉਹ ਤਾਂ ਆਪ ਆਪਣੇ ਆਪ 'ਚ ਟੌਕਸਿਨ ਨੇ, ਠੀਕ ਹੈ ਨਾ? ਉਹਨਾਂ ਨੂੰ ਤਾਂ ਸਫਾਈ ਕਰਨ ਲਈ ਆਪਾਂ ਇਹ ਚੀਜ਼ਾਂ ਕਰ ਰਹੇ ਹਾਂ, ਠੀਕ ਹੈ
ਜੀ। ਜੀ। ਅੱਛਾ ਫਿਰ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਤੁਹਾਡੇ ਨਾਲ ਰਾਬਤਾ ਕਿਸੇ ਦਿੱਕਤ ਪਰੇਸ਼ਾਨੀ ਨੂੰ ਲੈ ਕੇ ਕਰਨੀ ਹੈ ਕਿਸੇ ਨੇ, ਅਗਰ ਬਹੁਤ ਪੁਰਾਣੀ ਬਿਮਾਰੀ, ਤੁਸੀਂ ਕਹਿ ਰਹੇ ਹੋ ਕਿ ਪੁਰਾਣੀ ਤੋਂ ਪੁਰਾਣੀਆਂ ਬਿਮਾਰੀਆਂ ਵੀ ਕੁਦਰਤ ਆਪਣਾ ਇੱਕ ਇੱਕ ਗਲਾਸ ਦੇ ਨਾਲ ਹੱਲ ਕਰਨ ਦਾ ਮਾਦਾ ਰੱਖਦੀ ਹੈ।
ਬਿਲਕੁਲ, ਜਿਹੜੀ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਇੱਕ ਜਨਰਲ ਪਬਲਿਕ ਲਈ ਬਣਾਈ ਜਾਂਦੀਆਂ ਨੇ, ਅਵੇਅਰ ਕੀਤਾ ਜਾਂਦਾ। ਜਿਸ ਤਰ੍ਹਾਂ ਹੁਣ ਇਹ ਪਲਾਂਟ ਹੈ, ਇਹ ਲੁਪਤ ਹੋ ਚੁੱਕਿਆ, ਠੀਕ ਹੈ ਨਾ? ਜਨਰਲ ਪਬਲਿਕ ਨੂੰ ਦੱਸਣ ਲਈ ਇਹਨਾਂ ਦੇ ਮੈਡੀਸਿਨਲ, ਇਹਨਾਂ ਦੇ ਔਸ਼ਧੀ ਗੁਣ ਕੀ ਨੇ, ਠੀਕ ਹੈ ਜੀ। ਇਹ ਜਿਹੜੇ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਬਿਮਾਰੀਆਂ ਦਾ ਇਲਾਜ ਨਹੀਂ ਹੁੰਦਾ, ਠੀਕ ਹੈ ਨਾ? ਇਹ ਮਤਲਬ 80% ਲੋਕਾਂ ਨੂੰ ਜਿਨ੍ਹਾਂ ਨੂੰ ਮਤਲਬ ਠੀਕ ਨੇ, ਬਹੁਤਾ ਜ਼ਿਆਦਾ ਕੋਈ ਕੰਪਲੈਕਸ ਡਿਜ਼ੀਜ਼ ਨਹੀਂ ਹੈ, ਇਹ ਉਹਨਾਂ ਲਈ ਇੱਕ ਚੀਜ਼ਾਂ ਨੂੰ ਇਹ ਲੈ ਕੇ ਆਉਣੇ ਆ ਅਸੀਂ, ਠੀਕ ਹੈ ਨਾ? ਤੇ ਇਹ ਮਤਲਬ ਕੋਈ ਵੀ ਇਸ ਤਰ੍ਹਾਂ ਆਪਾਂ ਕੰਪਲੈਕਸ ਡਿਜ਼ੀਜ਼ ਦੀ ਗੱਲ ਕਰੀਏ, ਉਹਦੇ ਵਿੱਚ ਕੋਈ ਵੀ ਇਹ ਰੋਲ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ, ਠੀਕ ਹੈ ਨਾ? ਉਹਦੇ ਲਈ ਤੁਸੀਂ ਕਿਸੇ ਵੀ ਆਪਣੇ ਪ੍ਰੋਫੈਸ਼ਨਲ ਡਾਕਟਰ ਜਾਂ vaid ਨੂੰ ਮਿਲ ਕੇ ਹੀ ਤੁਸੀਂ ਉਹ ਚੀਜ਼ਾਂ ਦਾ ਆਪਾਂ ਹੱਲ ਲੱਭ ਸਕਦੇ ਹਾਂ। ਅਗਰ ਕਿਸੇ ਨੇ ਮੈਨੂੰ ਮਿਲਣਾ ਤਾਂ ਸਾਡਾ ਹੈ ਮਾਇਆ natural cure centre, Nabha road, Idgah colony, Malerkotla. ਮਿਲਣ ਦਾ ਜਿਹੜਾ ਸਮਾਂ ਸਾਡਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੁੰਦਾ, ਠੀਕ ਹੈ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਤੇ ਸਾਨੂੰ ਬਹੁਤ ਘੈਂਟ ਵਾਲਾ ਜਿਹੜਾ ਸ਼ੇਕ ਦੇਣ ਵਾਸਤੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਜੋ ਦਰਖਤ ਲਗਾਉਣ ਦੇ ਸ਼ੌਕੀਨ ਨੇ, ਜੋ ਵਾਤਾਵਰਣ ਪ੍ਰੇਮੀ ਨੇ ਔਰ ਜੋ ਆਪਣੇ ਸਰੀਰ ਨਾਲ ਪਿਆਰ ਕਰਦੇ ਨੇ, ਔਰ ਜੋ ਕਿਉਂਕਿ ਇਸ ਸਰੀਰ ਨੇ ਇਸ ਜਹਾਨ ਦੇ ਉੱਤੋਂ ਚਲੇ ਜਾਣਾ ਤੇ ਸਾਡੀਆਂ ਕੋਸ਼ਿਸ਼ਾਂ ਇਹੀ ਨੇ ਕਿ ਅਸੀਂ ਕੁਦਰਤ ਨਾਲ ਜੁੜ ਕੇ ਜਿਵੇਂ ਸਾਨੂੰ ਕੁਦਰਤ ਨੇ ਜਨਮ ਦਿੱਤਾ ਉਸੇ ਤਰੀਕੇ ਨਾਲ ਅਸੀਂ ਕੁਦਰਤ ਵੱਲ ਨੂੰ ਵਾਪਸ ਹੋ ਜਾਈਏ। ਤਾਂ ਸਾਡਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ, ਮੈਨੂੰ ਲੱਗਦਾ ਕਿ ਲਗਭਗ ਪੂਰਾ ਹੋ ਸਕਦਾ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਨਾਲ ਕੰਸਲਟ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਸ਼ੇਕ ਦਾ ਮਜ਼ਾ ਕਰਨ ਦਿਓ। ਧੰਨਵਾਦ।